ਸੋਨੂ ਭਾਜੀ, ਮੈਂ ਕੋਈ ਜਗ੍ਹਾ ਨਹੀਂ ਛੱਡੀ ਸੱਚੀ ਲੱਭਣ ਵਾਲੀ। ਮੈਂ ਹੁਣ ਵੀ ਤੁਹਾਨੂੰ ਲੱਭਦਾ ਆਇਆ, ਸ਼ੁਕਰ ਤੁਸੀਂ ਆ ਗਏ ਜੇ। ਚਲ ਮੈਨੂੰ ਇਹ ਗੱਲ ਦੱਸੋ, ਤੁਸੀਂ ਰਹਿੰਦੇ ਕਿੱਥੇ ਜੇ?
ਭਾਜੀ, ਰਹਿਣਾ ਰੂਹਣਾ ਕਿੱਥੇ ਆ? ਮੈਂ ਇੱਕ ਸਿਕਿਉਰਿਟੀ ਗਾਰਡ ਲੱਗਾ ਵਾਂ, ਛੋਟੀ ਨੌਕਰੀ ਕਰਨ ਡਿਆ ਵਾਂ। ਬਸ ਉਹਨਾਂ ਮੈਨੂੰ ਥੋੜ੍ਹੀ ਜਗ੍ਹਾ ਦਿੱਤੀ ਰਹਿਣ ਵਾਸਤੇ। ਤੇ ਅਸੀਂ ਹੁਣ ਇੱਥੋਂ ਤੱਕ ਮਜਬੂਰ ਹਾਂ ਕਿ ਸਾਡੇ ਕੋਲ ਗੈਸ ਚੁੱਲ੍ਹਾ ਵੀ ਨਹੀਂ ਹੈਗਾ। ਤੇ ਅਸੀਂ ਹੁਣ ਲੱਕੜਾਂ ਬਾਲ ਕੇ ਆਪਣਾ ਗੁਜ਼ਾਰਾ ਕਰਦੇ
ਵੀਰੇ, ਤੇਰੀ ਭੈਣਾਂ ਵੀ ਇਹ ਹੱਥਾਂ ਨਾਲ ਲੱਕੜਾਂ ਇਕੱਠੀਆਂ ਕਰਕੇ ਲਿਆਈ ਜਾ ਕੇ।
ਤੇ ਤੁਸੀਂ ਮੈਨੂੰ ਫੋਨ ਕਿਉਂ ਨਹੀਂ ਕੀਤਾ? ਮੈਨੂੰ ਫੋਨ ਕਰ ਲੈਣਾ ਸੀ।
ਚੁੱਲ੍ਹਾ ਬਾਲ ਬਾਲ ਕੇ ਗੁਜ਼ਾਰਾ ਕਰਦੇ ਪਏ।
ਅਸੀਂ ਭਾਜੀ ਤੁਹਾਨੂੰ ਫੋਨ ਕਿਹੜੇ ਮੂੰਹ ਨਾਲ ਕਰਦੇ, ਦੱਸੋ।
ਉਹ ਚਲੋ, ਗੱਲ ਜਿਹੜੀ ਆਈ ਗਈ ਪੁਰਾਣੀ ਛੱਡੋ।
ਉਹ ਤਾਂ ਗੱਲ ਹੈ, ਪਰ
ਮੈਨੂੰ ਬਾਅਦ 'ਚ ਪਤਾ ਕਿੰਨਾ ਫਿਕਰ ਲੱਗਾ ਰਿਹਾ ਤੁਹਾਡਾ।
ਪਰ ਅਸੀਂ ਝੂਠੇ ਨਾ ਉੱਥੇ ਤੁਹਾਨੂੰ ਫੋਨ ਕਰਨ ਕਰਦੇ।
ਕਿਹੜੇ ਮੂੰਹ ਨਾਲ ਆਉਂਦੇ ਆਪਾਂ ਇੱਥੇ?
ਸਾਨੂੰ ਪਤਾ ਸੀ ਤੁਸੀਂ ਡਾਂਟਣਾ ਸੀ ਜੇ ਅਸੀਂ ਫੋਨ ਕਰਦੇ ਤੇ। ਅਸੀਂ ਤਾਂ ਨਹੀਂ ਕੀਤਾ ਫੋਨ।
ਚੱਲ ਕੋਈ ਗੱਲ ਨਹੀਂ, ਚੁੱਪ ਕਰ ਜਾ। ਮੰਮੀ ਜੀ ਨਾ ਮਾਸੀ ਜੀ ਕੋ ਗਏ ਆ, ਆ ਜਾਂਦੇ ਨੇ, ਟੈਨਸ਼ਨ ਨਾ ਲੈ, ਠੀਕ ਆ?
ਚਲੋ ਵਧੀਆ ਕੀਤਾ ਤੁਸੀਂ ਆ ਗਏ ਜੇ। ਮਾਤਾ ਨੂੰ ਪਤਾ ਕਿੰਨੀ ਟੈਨਸ਼ਨ ਲੱਗੀ ਤੁਹਾਡੀ। ਉਹ ਵੀ ਵਿਚਾਰੀ ਸੋਚੀ ਜਾਂਦੀ, ਸੋਚੀ ਜਾਂਦੀ ਤੁਹਾਡੇ ਬਾਰੇ।
ਕਿੰਨੇ ਦਿਨ ਹੋ ਗਏ? ਕਿੰਨੇ ਦਿਨ ਹੋ ਗਏ, ਢਿੱਡ ਭਰ ਕੇ ਰੋਟੀ ਵੀ ਨਹੀਂ ਖਾਧੀ।
ਮੈਂ ਕੱਲ੍ਹ ਪਰਸੋਂ ਦਾ ਇਹਨੂੰ ਕਹਿਣ ਡਿਆ ਵੀ ਚੱਲੀਏ ਚੱਲੀਏ, ਮੰਮੀ ਆਂਦੇ ਆਪਣੀ ਤੁਹਾਨੂੰ ਪਤਾ ਜਿੱਦ ਕਰਦੀ ਵੀ ਉਹਨਾਂ ਨਹੀਂ ਵਾੜਨਾ ਸਾਨੂੰ, ਨਹੀਂ ਵਾੜਨਾ ਉਹਨਾਂ। ਮੈਂ ਇੱਕ ਮਿੰਟ ਚੱਲੀਏ ਸਹੀ।
ਕੋਈ ਗੱਲ ਨੀ, ਰੋਟੀ ਨਹੀਂ ਖਾਧੀ? ਕੋਈ ਗੱਲ ਨਹੀਂ, ਰੋਟੀ ਸਭ ਕੁਝ ਬਣਾਵਾਂਗੇ, ਤੂੰ ਟੈਨਸ਼ਨ ਨਾ ਲੈ, ਪਰ ਰੋਣਾ ਵੀ ਚੁੱਪ ਕਰ, ਰੋਣਾ ਨਹੀਂ ਹੈ, ਠੀਕ ਹੈ ਨਾ? ਸਭ ਸਹੀ ਹੋ ਜਾਊਗਾ ਭਾਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਾਲਾਤ ਤੇ ਕਿਹੜੀ ਗੱਲ ਹੈ, ਸਭ ਤੇ ਆਉਂਦੇ ਰਹਿੰਦੇ ਮਾੜੇ ਚੰਗੇ।
ਮੈਨੂੰ ਮਾਫ ਕਰ ਦੇ ਭਰਾ, ਮੈਂ
ਕੋਈ ਗਲਤੀ
ਉਹ ਨਹੀਂ ਨਹੀਂ, ਉਹ ਨਹੀਂ ਮੇਰੀ ਭੈਣ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇਰੇ ਨਾਲ ਬੜਾ ਗਲਤ ਕੀਤਾ।
ਗਲਤੀ ਹੋ ਗਈ ਸਾਡੇ ਕੋਲ, ਸਾਡੇ ਮਨ 'ਚ ਕੋਈ
ਤੂੰ ਗਲਤੀ ਮੰਨ ਲਈ ਨਾ, ਬਹੁਤ ਵੱਡੀ ਗੱਲ ਹੈ, ਕੋਈ ਗੱਲ ਨਹੀਂ, ਚੁੱਪ ਕਰ।
ਭਾਬੀ, ਤੂੰ ਦਿਲੋਂ ਮੈਨੂੰ ਮਾਫ ਕਰ ਦੇ, ਮਨ 'ਚ ਨਾ ਰੱਖੀ ਮੇਰੇ ਨਾਲ।
ਸਾਡੇ ਮਨ 'ਚ ਕੁਛ ਨਹੀਂ ਹੈਗਾ ਹੁਣ।
ਸੋਨੂ ਭਾਜੀ, ਮੇਰੀ ਗੱਲ ਸੁਣੋ, ਰੋਟੀ ਖਾ ਕੇ ਜਾਣਾ, ਕਿਤੇ ਨਹੀਂ ਜਾਣਾ ਤੁਸੀਂ, ਠੀਕ ਹੈ ਨਾ? Shammi, ਰੋਟੀ ਬਣਾਉਣ ਵਾਲੀ ਕੋਈ ਗੱਲ ਨਹੀਂ ਆ।
ਭਾਜੀ, ਭਾਜੀ, ਗੱਲ ਰੋਟੀ ਦੀ ਨਹੀਂ ਹੈ, ਗੱਲ ਛੱਤ ਦੀ ਹੈ।
ਬਣਾਨੇ ਰਣਜੀਤ ਰੋਟੀ ਵੀ ਤੇ ਚਾਹ ਵੀ, ਕੋਈ ਗੱਲ ਨੀ।
ਅਸੀਂ ਇੱਥੇ ਰਹਿਣਾ ਵਾ। ਜਿੱਥੇ ਅਸੀਂ ਰਹਿਣ ਦੇ ਨਾ, ਪਹਿਲਾਂ ਅਸੀਂ ਬੜੇ ਧੱਕੇ ਖਾ ਕੇ ਵੇਖ ਲਏ ਆ। ਜਿੱਥੇ ਹੁਣ ਅਸੀਂ ਰਹਿਣ ਦੇ ਨਾ, ਉੱਥੇ ਸਾਰੇ ਜਾਣੇ ਰਹਿੰਦੇ ਆ, ਬਹੁਤ ਲੋਕ ਰਹਿੰਦੇ ਆ। ਇਹ ਮੈਂ ਇੱਥੇ ਇਕੱਲਾ ਜਨਾਨੀ ਨੂੰ ਲੈ ਕੇ ਰਹਿੰਦਾ ਵਾਂ ਅਤੇ ਜਦੋਂ ਮੈਂ ਕੰਮ 'ਤੇ ਜਾਂਦਾ ਨਾ, ਤਾਂ ਮੇਰਾ ਧਿਆਨ ਹੀ ਘਰੇ ਹੁੰਦਾ ਵਾ। ਬੇਸ਼ੱਕ ਤੁਸੀਂ ਇਹਨੂੰ ਰੱਖ ਲਓ, ਮੈਂ ਕਿਤੇ ਵੀ ਕਮਾ ਕੇ ਖਾ ਲੂੰਗਾ। ਹੁਣ ਮੈਂ ਤੁਹਾਡੀ ਭੈਣ ਨੂੰ ਲੈ ਕੇ ਕਿੱਧਰ ਲੈ ਕੇ ਤੁਰਿਆ ਫਿਰਾਂ, ਦੱਸੋ।
ਉੱਥੇ ਭਾਜੀ ਰਹਿਣ ਲਾਇਕ ਜਨਾਨੀਆਂ ਦੀ ਨਹੀਂ ਜਗ੍ਹਾ ਹੈਗੀ, ਸਾਰੇ ਆਦਮੀ ਰਹਿੰਦੇ, ਫਿਰ ਸੋਨੂੰ ਦਾ ਵੀ ਧਿਆਨ ਵਿੱਚੇ ਲੱਗਾ ਰਹਿੰਦਾ।
ਅਸੀਂ ਮਜਬੂਰ ਹਾਂ ਭਾਜੀ ਇੱਥੇ ਰਹਿਣ ਨੂੰ।
ਉਹ
ਮੇਰੀ ਗੱਲ ਸੁਣੋ ਭਾਜੀ, ਮੈਂ ਤੁਹਾਨੂੰ ਕੁਝ ਕਿਹਾ ਵਾ? ਤੁਸੀਂ ਇੱਥੇ ਆਏ ਨਾ, ਕੋਈ ਗੱਲ ਨਹੀਂ, ਰਹੋ, ਜਿੰਨਾ ਚਿਰ ਤੁਹਾਡਾ ਕਿਤੇ ਸੂਤਰ ਨਹੀਂ ਨਾ ਹੁੰਦਾ, ਤੁਸੀਂ ਇੱਥੇ ਰਹੋ, ਕੋਈ ਗੱਲ ਨਹੀਂ ਹੈ, ਫਿਕਰ ਨਾ ਕਰੋ ਤੁਸੀਂ।
ਭਾਜੀ, ਮੇਰੀ ਸੁਣੋ ਗੱਲ, ਜਿੱਦਣ ਤੁਸੀਂ ਪਹਿਲੇ ਦਿਨ ਆਏ ਸੀ ਨਾ ਸਾਡੇ ਕੋਲ ਰਿਕੁਐਸਟ ਕਰਨ,
ਹਾਂਜੀ।
ਅਸੀਂ ਉਦਣ ਹੀ ਤੁਹਾਡੀ ਬੇਨਤੀ ਸੁਣ ਲੈਣੀ ਸੀ ਤੇ ਤੁਹਾਨੂੰ ਇੱਥੇ ਰੱਖ ਲੈਣਾ ਸੀ। ਅਕਸਰ ਸਾਡੇ ਘਰ ਦੇ ਧੀ ਜਵਾਈ ਹੋ, ਅਸੀਂ ਇੰਨੇ ਸੈਲਫਿਸ਼ ਨਹੀਂ ਹੋਣਾ ਤੁਹਾਡੇ ਵਾਂਗ, ਠੀਕ ਆ?
ਹਾਂਜੀ।
ਪਰ ਤੁਸੀਂ ਆਏ ਹਲੀਮੀ ਨਾਲ ਨਹੀਂ ਆਏ, ਤੁਸੀਂ ਆਏ ਸੀ ਪੂਰੀ ਆਕੜ ਨਾਲ ਤੇ ਤੁਸੀਂ ਸੁਣਾਉਣ ਲੱਗ ਪਏ ਇੱਥੇ ਹਿੱਸੇ।
ਹਾਂਜੀ।
ਚੱਲ Shammi.
ਠੀਕ ਹੈ? ਜਦੋਂ ਆਪ ਨੂੰ ਲੋੜ ਹੋਵੇ ਨਾ, ਉਦੋਂ ਨੀਵੇਂ ਹੋ ਕੇ ਆਈਦਾ ਹੁੰਦਾ ਵਾ।
ਭਾਬੀ ਸਾਡੇ ਕੋਲ ਭਾਬੀ ਸਾਡੇ ਕੋਲ ਗਲਤੀ ਹੋ ਗਈ, ਮੈਂ ਕਿੰਨੀ ਵਾਰੀ ਕਹਾਂ, ਗਲਤੀ ਹੋ ਗਈ ਸਾਡੇ ਕੋਲ, ਸਾਨੂੰ ਪਛਤਾਵਾ ਸਾਡੀ ਗਲਤੀ ਦਾ।
ਜਦੋਂ ਤੁਹਾਨੂੰ ਪਤਾ ਤੁਹਾਡਾ ਘਰ ਬਾਹਰ ਨਹੀਂ ਰਿਹਾ, ਉੱਜੜ ਗਿਆ ਸਭ ਕੁਝ, ਤੇ ਤੁਸੀਂ ਐਡੀ ਫੰਨ ਕਾਹਦੀ ਚੁੱਕੀ ਫਿਰਦੇ ਜੇ ਫਿਰ? ਫਿਰ ਫੰਨ ਰੱਬ ਨੇ ਤੁਹਾਡੀ ਨੀਵੀਂ ਕਰ ਛੱਡੀ ਹੈ।
ਸਾਨੂੰ ਭਾਬੀ ਅੱਜ ਅਹਿਸਾਸ ਹੋਇਆ ਉਹ ਗੱਲ ਦਾ ਕਿ ਅਸੀਂ ਗਲਤ ਹਾਂ।
ਅੱਜ ਤੁਸੀਂ ਹਲੀਮੀ ਨਾਲ ਆਏ ਜੇ, ਦੋ ਵਾਰ ਤੁਸੀਂ ਆਏ ਜੇ ਪੂਰੀ ਫੰਨ ਲੈ ਕੇ, ਜਿੱਦਾਂ ਸਾਨੂੰ ਇੱਥੇ ਕੁੱਟਣ ਆਏ ਜੇ ਤੁਸੀਂ।
ਨਹੀਂ, ਕੁੱਟਣ ਦੀ ਗੱਲ ਤਾਂ ਨਹੀਂ ਭਾਬੀ, ਅਸੀਂ ਗਲਤ ਹਾਂ ਉੱਥੇ, ਸਾਨੂੰ ਅੱਜ ਮਹਿਸੂਸ ਹੋਇਆ ਵਾ।
ਬਾਕੀ ਸਾਡੇ ਦਿਲ ਤੁਹਾਡੇ ਵਰਗੇ ਨਹੀਂ ਹੈਗੇ ਕਿ ਆਣ ਕੇ ਸਾਡੇ ਬਰੂਹਾਂ ਤੇ ਕੋਈ ਰੋਵੇ ਤੇ ਸਾਡੇ ਪੈਰੀ ਪਵੇ ਤੇ ਸਾਨੂੰ ਰਿਕੁਐਸਟ ਕਰੇ ਤੇ ਅਸੀਂ ਉਹਨੂੰ ਕਹੀਏ ਕਿ ਜਾ ਇੱਥੋਂ ਉੱਠ ਕੇ ਚੱਲ ਜਾ, ਅਸੀਂ ਨਹੀਂ ਤੇਰੀ ਗੱਲ ਸੁਣਨੀ। ਤੁਹਾਡੇ ਵਰਗੇ ਭਾਜੀ ਸਾਡੇ ਏਡੇ ਛੋਟੇ ਦਿਲ ਨਹੀਂ ਹੈਗੇ, ਸਾਡੇ ਵੱਡੇ ਵੱਡੇ ਦਿਲ ਆ। ਸਾਡੇ ਨਾਲ ਕੋਈ ਜੋ ਮਰਜ਼ੀ ਕਰਕੇ ਚੱਲ ਜੇ, ਪਰ ਅਸੀਂ ਚਾਰ ਅਥਰੂਆਂ ਤੇ ਪੱਗਰ ਜਾਂਦੇ ਹਾਂ। ਜਿੱਦਣ ਤੁਸੀਂ ਪਹਿਲੇ ਦਿਨ ਆਏ ਸੀ ਨਾ, ਤਰਸ ਸਾਨੂੰ ਉਦਣ ਹੀ ਆ ਗਿਆ ਸੀ ਤੁਹਾਡੇ ਤੇ, ਪਰ ਜੋ ਕੁਝ ਤੁਸੀਂ ਇੱਥੇ ਆ ਕੇ ਕੀਤਾ ਸੀ ਉਹ ਨਹੀਂ ਚੰਗਾ ਲੱਗਾ। ਅਸੀਂ ਵੇਖ ਨਹੀਂ ਸਕਦੇ ਕਿ ਸਾਡੇ ਘਰ ਦੀ ਧੀ ਥਾਈਂ ਥਾਈਂ ਰੁਲੇ ਤੇ ਜਵਾਈ ਰੁਲੇ। ਲੋਕ ਸਾਨੂੰ ਆਣ ਕੇ ਕਹਿੰਦੇ ਆ ਵੀ ਫਲਾਣੀ ਥਾਂ ਦੁਕਾਨ ਤੇ ਇਹਨਾਂ ਨੇ ਉਧਾਰ ਕੀਤਾ ਜੇ, ਫਲਾਣੀ ਥਾਂ ਇਹ ਦਿਹਾੜੀ ਕਰਨ ਡੇ ਜੇ, ਫਲਾਣੀ ਥਾਂ ਇਹਨਾਂ ਨੇ ਆਹ ਕਮਰਾ ਅੱਜ ਭੈੜਾ ਜਿਹਾ ਲੱਭਾ ਜੇ, ਉੱਥੇ ਇਹਨਾਂ ਦਾ ਗੁਜ਼ਾਰਾ ਨਹੀਂ ਜੇ ਹੋਣ ਡਿਆ। ਸਾਨੂੰ ਸਾਰੀ ਇਨਫੋਰਮੇਸ਼ਨ ਪਹੁੰਚਦੀ ਇੱਥੇ ਤੇ ਦੁੱਖ ਆਉਂਦਾ ਇਸ ਚੀਜ਼ ਦਾ। ਤੇ ਨਾ ਹੀ ਸਾਨੂੰ ਕੋਈ ਇਹ ਗੱਲ ਕਵੇ ਨਾ ਆਣ ਕੇ ਵੀ ਉੱਥੇ ਤੁਹਾਡਾ ਜੀਜਾ ਸੀ ਤੇ ਆਹ ਹਾਲਤ 'ਚ ਸੀ, ਤੇ ਅਸੀਂ ਕਦੀ ਭਾਜੀ ਮੁੱਕਰੇ ਨਹੀਂ ਆ ਕਿ ਉਹ ਸਾਡੇ ਘਰ ਦਾ ਜਵਾਈ ਨਹੀਂ ਆ। ਅਸੀਂ ਕਹਿੰਦੇ ਆ ਵੀ ਹਾਂ, ਉਹ ਸਾਡੇ ਹੀ ਧੀ ਜਵਾਈ ਨੇ। ਅੱਜ ਜੇ ਮਾੜੇ ਹਾਲਾਤ ਆ ਗਏ ਨਾ, ਤੇ ਅਸੀਂ ਤੁਹਾਡੇ ਵਾਂਗੂ ਰਿਸ਼ਤੇ ਨਹੀਂ ਬਦਲ ਦਿੰਦੇ, ਜਿੱਦਾਂ ਤੁਸੀਂ ਰਾਣੇ ਵਾਂਗੂ ਰਿਸ਼ਤੇ ਬਦਲਤੇ ਸੀ ਕਿ ਇਹ ਸਾਡਾ ਕੁਝ ਨਹੀਂ ਲੱਗਦਾ ਤੇ ਰਾਜੂ ਭਾਜੀ ਸਾਡੇ ਕੁਝ ਨਹੀਂ ਲੱਗਦੇ, ਕਿਉਂਕਿ ਦਿਹਾੜੀ ਕਰਨ ਦੇ ਸੀ ਨਾ ਉੱਥੇ। ਇਸ ਕਰਕੇ ਤੁਸੀਂ ਰਿਸ਼ਤੇ ਬਦਲਤੇ ਸੀ ਉਸ ਟਾਈਮ। ਇੰਨੀ ਪੈਸੇ ਦੀ ਪਰਤ ਤੁਹਾਡੀਆਂ ਅੱਖਾਂ ਅੱਗੇ ਆ ਗਈ ਸੀ ਦੋਵਾਂ ਜੀਆਂ ਦੀ। ਤੇ ਵੇਖ ਲਓ ਅੱਜ, ਪਰ ਆਪਾਂ ਨਹੀਂ ਬਦਲੇ, ਆਪਾਂ ਤੁਹਾਨੂੰ ਰੱਖਣ ਨੂੰ ਤਿਆਰ ਆ। ਬੇਸ਼ੱਕ ਮੰਮੀ ਜੀ ਇਸ ਘਰ 'ਚ ਜੇ ਨਹੀਂ ਹੈਗੇ, ਉਹ ਗਏ ਨੇ ਮਾਸੀ ਜੀ ਕੋਲ, ਫਿਰ ਵੀ ਅਸੀਂ ਦੋਵੇਂ ਜੀ ਤੁਹਾਨੂੰ ਇੰਨੀ ਗੱਲ ਕਹਿੰਦੇ ਆ ਕਿ ਤੁਸੀਂ ਆਰਾਮ ਨਾਲ ਇੱਥੇ ਰਹੋ। ਭਾਜੀ, ਜੇ ਘੜੀ 12 ਤੋਂ ਸ਼ੁਰੂ ਹੁੰਦੀ ਹੈ ਨਾ, ਤੇ 12 ਤੇ ਖਤਮ ਹੁੰਦੀ ਹੈ। ਨਾਲੇ ਤੁਹਾਡੇ ਵਾਂਗੂ ਮੈਂ ਇਹ ਗੱਲ ਨਹੀਂ ਕਹੂੰਗੀ ਕਿ ਆਹ 200 ਰੁਪਈਆ ਜਾਂਦੇ ਗੇਟ ਕੀਪਰ ਨੂੰ ਦੇ ਕੇ ਜਾਇਓ। ਅਸੀਂ ਤੁਹਾਨੂੰ ਰੱਖਾਂਗੇ ਆਪਣੇ ਘਰ 'ਚ, ਤੁਸੀਂ ਰਹਿਣ ਵਾਲੇ ਬਣੋ, ਪਰ ਆਰਾਮ ਨਾਲ ਰਹੋ ਬਸ।
ਭਾਬੀ, ਮੈਨੂੰ ਮਾਫ ਕਰ ਦੇ। ਸਹੀ ਗੱਲ ਤੇ ਮੈਂ ਸਮੇਂ 'ਚ ਇੰਨਾ ਹੰਕਾਰੀ ਗਈ ਸੀ ਨਾ, ਮੈਨੂੰ ਇੰਨਾ ਪੈਸੇ ਦਾ ਘਮੰਡ ਹੋ ਗਿਆ ਸੀ, ਮੈਨੂੰ ਕੁਛ ਨਹੀਂ ਨਜ਼ਰ ਆਉਂਦਾ ਸੀ, ਬਸ ਪੈਸਾ, ਜਿਹਦੇ ਕੋਲ ਪੈਸਾ ਹੈ ਮੈਂ ਉਹਦੇ ਨਾਲ ਹੀ ਵਰਤਣਾ, ਜਿਹਦੇ ਕੋਲ ਨਹੀਂ ਪੈਸਾ ਮੈਂ ਉਹਦੇ ਨਾਲ ਵਰਤਣਾ ਹੀ ਨਹੀਂ। ਪਰ ਮੇਰੀ ਹੁਣ ਨਾ ਅਕਲ ਟਿਕਾਣੇ ਤੇ ਆ ਗਈ ਹੈ, ਮੇਰੀ ਅੱਖਾਂ ਤੋਂ ਪਰਦਾ ਲੱਥ ਗਿਆ ਹੁਣ ਇਹ ਵਾਲਾ, ਦੌਲਤ ਦਾ ਨਸ਼ਾ ਉਤਰ ਗਿਆ ਵੈ।
ਗੁਰਪ੍ਰੀਤ, ਜਦ ਇਹੋ ਜਿਹਾ ਸਮਾਂ ਵੇਖ ਕੇ ਅੱਖਾਂ ਤੋਂ ਪਰਦਾ ਹਟਿਆ ਤੇ ਕੀ ਹਟਿਆ? ਇਹੋ ਜਿਹਾ ਸਮਾਂ ਵੇਖ ਕੇ ਤੇ ਹਰ ਬੰਦੇ ਦੀਆਂ ਅੱਖਾਂ ਖੁੱਲ ਜਾਂਦੀਆਂ ਵਾ। ਤੈਨੂੰ ਉਸ ਵੇਲੇ ਹਲੀਮੀ 'ਚ ਰਹਿਣਾ ਚਾਹੀਦਾ ਸੀ।
ਤੂੰ ਭਾਬੀ ਹੁਣ ਖੁੱਲ ਗਈਆਂ, ਖੁੱਲ ਗਈਆਂ, ਹੁਣ ਅੱਖਾਂ ਮੇਰੀਆਂ ਖੁੱਲ ਗਈਆਂ। ਤੂੰ ਨਾ ਮੈਨੂੰ ਕਿਤੇ ਕੋਨੇ 'ਚ ਥੋੜਾ ਜਿਹਾ ਕਮਰਾ, ਛੋਟਾ ਜਿਹਾ ਕਮਰਾ ਕਿਤੇ ਦੇ ਦੇ, ਮੈਂ ਤੇਰੇ ਘਰ ਦਾ ਸਾਰਾ ਕੰਮ ਕਰਾਂਗੀ। ਤੂੰ ਮੈਨੂੰ ਇੱਥੇ ਰੱਖ ਲੈ ਬਸ, ਕੋਨੇ 'ਚ ਮੈਂ ਪਈ ਰਵਾਂਗੀ।
ਚੱਲ ਠੀਕ ਆ, ਚਲੋ ਮੂੰਹ ਹੱਥ ਧੋਵੋ ਤੇ ਮੈਂ ਰੋਟੀ ਪਾਣੀ ਬਣਾਉਣ ਲੱਗੀ ਆ, ਤੇ ਖਾਓ, ਨਹਾਉਣਾ ਤੇ ਨਹਾ ਲਓ।
ਬੜੀ ਮਿਹਰਬਾਨੀ ਭਾਜੀ।
ਬੜੀ ਮਿਹਰਬਾਨੀ ਭਾਬੀ ਤੇਰੀ।
ਚਲ ਕੋਈ ਗੱਲ ਨਹੀਂ, ਸਵੇਰ ਦਾ ਭੁੱਲਿਆ ਸ਼ਾਮ ਨੂੰ ਆਏ ਨਾ ਵਾਪਸ ਘਰੇ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਬਹਿ ਜਾ, ਪਹਿਲੇ ਮੈਂ ਚਾਹ ਬਣਾ ਕੇ ਲਿਆਵਾਂ ਤੇ ਨਹਾ ਧੋਵੋ ਤੇ ਮੈਂ ਰੋਟੀ ਬਣਾਵਾਂ।
ਤੁਸੀਂ ਆਪਣੀ ਗਲਤੀ ਮੰਨ ਲਈ, ਹੋਰ ਕੀ ਚਾਹੀਦਾ? ਕੋਈ ਗੱਲ ਨਹੀਂ, ਠੀਕ ਹੈ ਨਾ? ਫਿਕਰ ਨਾ ਕਰੋ ਤੁਸੀਂ।
ਹਾਂ, ਚਾਹ ਬਣਾਉਣ ਲੱਗੇ? ਰੋਟੀ ਰੂਟੀ ਬਣਾ ਲਓ ਫਿਰ।
ਆਹੋ, ਤੇ ਤੁਹਾਡੇ ਸਾਹਮਣੇ ਤੇ ਆਖਣ ਡਏ ਆ ਵੀ ਅਸੀਂ ਖਾਧਾ ਪੀਤਾ ਨਹੀਂ ਕੁਝ। ਮੈਂ ਕਿਹਾ ਚਾਹ ਪਾਣੀ ਵਿਚਾਰਿਆਂ ਨੂੰ ਦੇਈਏ, ਕੀ ਪਤਾ।
ਇਹ ਤਾਂ ਕਦੋਂ ਦੇ ਭੁੱਖੇ ਆ ਨਾ।
ਉਹੀ ਨਾ।
ਚੱਲ ਸ਼ਮੀ, ਮੇਰੀ ਗੱਲ ਸੁਣ।
ਮੰਮੀ ਜੀ ਨੂੰ ਫੋਨ ਕਰ ਦੋ, ਮੰਮੀ ਜੀ ਆ ਜਾਣ। ਕਹਿ ਦੋ ਕਿ ਗੁਰਪ੍ਰੀਤ ਹੁਣੀ ਆਏ ਆ।
ਕਰਦਾ ਫੋਨ। ਮੇਰੀ ਗੱਲ ਸੁਣ, ਜਿਹੜੀ ਗੱਲ ਤੇਰੇ ਨਾਲ ਮੈਂ ਕਰਨ ਆਇਆ। ਤੇਰਾ ਬਹੁਤ ਬਹੁਤ thank you. ਤੇਰਾ ਐਡਾ ਵੱਡਾ ਦਿਲ ਆ, ਇੰਨਾ ਉਹਨਾਂ ਨੇ ਤੇਰੇ ਨਾਲ ਕੀਤਾ ਨਾ, ਫਿਰ ਵੀ ਤੂੰ ਚੱਲ ਰਿਹਾ ਇਹਨੂੰ ਘਰੇ ਰੱਖਣ ਨੂੰ ਮੰਨ ਹੀ ਗਈ ਹੈ।
ਰਣਜੀਤ, ਮੇਰਾ ਦਿਲ ਬਹੁਤ ਹੀ ਛੋਟਾ ਵਾ। ਛੋਟਾ ਪਤਾ ਕਿਉਂ ਆ? ਮੈਂ ਕਿਸੇ ਦਾ ਦੁੱਖ ਦਰਦ ਨਹੀਂ ਸਹਿਣ ਕਰ ਪਾਉਂਦੀ। ਮੇਰੇ ਨਾਲ ਕੋਈ ਲੱਖ ਵਧੀਕੀ ਕਰ ਲੇ, ਪਰ ਜਦੋਂ ਮੈਂ ਕਿਸੇ ਨੂੰ ਥੋੜਾ ਜਿਹਾ ਵੀ ਉੱਚਾ ਬੋਲਦੀ ਆ ਨਾ, ਤੇ ਮੈਨੂੰ ਆਪਣੇ ਆਪ 'ਚ ਸ਼ਰਮ ਆਉਂਦੀ ਆ ਕਿ ਮੈਂ ਆਹ ਚੀਜ਼ ਕਿਉਂ ਕਹੀ ਆ, ਕਿਸੇ ਨੂੰ ਮੈਂ ਕਿਉਂ ਦੁਖੀ ਕੀਤਾ ਆਪਣੇ ਆਹ ਸ਼ਬਦ ਕਹਿ ਕੇ। ਮੈਂ ਫੇਰ ਅਗਲੇ ਨੂੰ ਮਨਾਉਣ ਲੱਗ ਪੈਂਦੀ ਹਾਂ। ਮੇਰੇ ਕੋਲ ਗੁੱਸੇ 'ਚ ਹੋ ਜਾਂਦਾ ਵਾ। ਉਹ ਵੀ ਮੈਂ ਇਹਨਾਂ ਨੂੰ ਤਾਂ ਸੁਣਾਈ ਆ ਕਿ ਇਹਨਾਂ ਨੇ ਮੇਰੀ ਬੜੀ ਮਾੜੀ ਹਾਲਤ ਕੀਤੀ ਸੀ, ਮੇਰੇ ਘਰ ਦੀ ਕੀਤੀ ਸੀ। ਜੇ ਉਸ ਟਾਈਮ ਮੇਰੇ ਬੰਦੇ ਨੂੰ ਕੁਝ ਹੋ ਜਾਂਦਾ ਤੇ ਮੇਰੇ ਪਰਿਵਾਰ ਦਾ ਕੀ ਬਣਦਾ? ਕੌਣ ਸੀ ਇੱਥੇ ਵਾਲੀ ਵਾਰਸ ਮੇਰਾ ਤੇ ਮੰਮੀ ਜੀ ਦਾ? ਤੁਸੀਂ ਦੱਸ ਦਿਓ। ਇਹਨੇ ਤੇ ਕੋਈ ਪੁਆਇੰਟ ਨਹੀਂ ਛੱਡਿਆ ਸਾਡਾ ਘਰ ਬਰਬਾਦ ਕਰਨ ਦਾ। ਇਹਨੇ ਪੂਰੀ ਵਾਹ ਲਾਈ ਆ। ਇਹਨੂੰ ਉਸ ਟਾਈਮ ਇਹ ਪਤਾ ਨਹੀਂ ਲੱਗਾ ਕਿ ਮੇਰੇ ਭਰਾ ਭਰਜਾਈ ਆ। ਚੱਲ ਭਰਜਾਈ ਤੇ ਬੜੀ ਦੂਰ ਦੀ ਗੱਲ ਆ, ਭਰਾ ਤੇ ਆਂਦਰਾਂ ਹੁੰਦਾ ਆਪਣੀਆਂ। ਪਰ ਇਹਨੇ ਇੱਕ ਵਾਰੀ ਇਸ ਚੀਜ਼ ਦੀ ਸ਼ਰਮ ਨਹੀਂ ਕੀਤੀ ਵੀ ਉਹ ਕਿਹੜੀ ਹਾਲਤ 'ਚ ਗਏ ਨੇ ਤੇ ਪਤਾ ਨਹੀਂ ਉਹਨੂੰ ਉੱਥੇ ਕੀ ਹੋਇਆ ਹੋਊਗਾ, ਕੀ ਨਹੀਂ। ਇਹਨੇ ਕੀਤਾ ਸੀ ਫਿਕਰ?
ਗੱਲ ਤਾਂ ਤੇਰੀ ਸਹੀ ਆ।
ਤੇ ਸੱਚੀ ਗੱਲ ਦੱਸਾਂ, ਜਿੱਦਣ ਪਹਿਲੇ ਦਿਨ ਇੱਥੇ ਆਏ ਸੀ ਨਾ ਇਹ ਦੋਵੇਂ ਜੀ, ਮੈਨੂੰ ਉਦਣ ਹੀ ਤਰਸ ਆ ਗਿਆ ਸੀ ਕਿ ਉਹਨਾਂ ਦੀ ਅੱਜ ਜੋ ਕੰਡੀਸ਼ਨ ਹੈ ਨਾ, ਉਹਨਾਂ ਨੂੰ ਇੱਥੇ ਰੱਖਣਾ ਚਾਹੀਦਾ। ਪਰ ਇਹਨਾਂ ਨੇ ਜੋ ਕੁਝ ਕੀਤਾ ਮੰਮੀ ਜੀ ਸਾਹਮਣੇ, ਉਹ ਵੇਖ ਕੇ ਮੈਨੂੰ ਫੇਰ ਗੁੱਸਾ ਚੜ ਗਿਆ।
ਸਹੀ ਗੱਲ।
ਕੀ ਆ, ਇੱਥੇ ਰੋਟੀ ਖਾ ਲੈਣਗੇ, ਰਹਿ ਹੀ ਲੈਣਗੇ। ਹਾਂ, ਸਾਰਾ ਕੁਝ ਇਹਨਾਂ ਦਾ ਹੀ ਹੈ, ਜਿੱਥੇ ਮਰਜ਼ੀ ਰਹਿਣ। ਕੀ ਪਤਾ ਰਣਜੀਤ, ਕਿਹੜੇ ਵੇਲੇ ਕੀ ਹੋ ਜਾਣਾ। ਬਾਬੇ ਨੇ ਕਿਸੇ ਦੀ ਕਿੰਨੀ ਉਮਰ ਲਿਖੀ ਤੇ ਕਿੰਨੀ ਨਹੀਂ, ਕੋਈ ਪਤਾ ਨਹੀਂ।
ਮੈਨੂੰ ਵੀ ਦਿਨ ਯਾਦ ਜੋ ਜੋ ਇਹਨਾਂ ਨੇ ਕੀਤਾ ਆਪਣੇ ਨਾਲ, ਪਰ ਸੱਚੀ ਮੇਰੇ ਤੋਂ ਨਹੀਂ ਕਿਸੇ ਦਾ ਮਾੜਾ ਹੁੰਦਾ। ਪਤਾ ਨਹੀਂ ਕਿੱਦਾਂ ਦਾ ਦਿਲ ਬਣਾਇਆ ਸਾਡਾ।
ਬਾਕੀ ਰਣਜੀਤ, ਮੈਂ ਤੁਹਾਨੂੰ ਵੀ ਦੁਖੀ ਨਹੀਂ ਵੇਖ ਸਕਦੀ, ਨਾ ਮੰਮੀ ਜੀ ਨੂੰ ਵੇਖ ਸਕਦੀ ਹਾਂ। ਮੈਂ ਵੀ ਬੜੀਆਂ ਵੱਡੀਆਂ ਵੱਡੀਆਂ ਗਲਤੀਆਂ ਕੀਤੀਆਂ ਵਾ, ਪਰ ਉਹਨਾਂ ਹਾਲਾਤਾਂ 'ਚ ਤੁਸੀਂ ਮੇਰਾ ਸਾਥ ਨਹੀਂ ਛੱਡਿਆ। ਤੁਸੀਂ ਮੇਰਾ ਸਾਥ ਦਿੱਤਾ ਉਹਨਾਂ ਹਾਲਾਤਾਂ 'ਚ ਵੀ। ਜੋ ਕੁਝ ਇਹਨਾਂ ਨੇ ਮੇਰੇ ਨਾਲ ਕੀਤਾ, ਜੋ ਕੁਝ ਮੈਂ ਗਲਤੀਆਂ ਕੀਤੀਆਂ, ਪਰ ਤੁਹਾਂ ਇੱਕ ਵਾਰੀ ਮੇਰਾ ਸਾਥ ਨਹੀਂ ਛੱਡਿਆ, ਮੇਰੀ ਪੂਰੀ ਸਪੋਰਟ ਕੀਤੀ। ਤੇ ਅੱਜ ਮੈਂ ਆਪਣੇ ਘਰ ਵਾਲੇ ਦਾ ਸਾਥ ਕਿੱਦਾਂ ਛੱਡ ਸਕਦੀ ਹਾਂ ਰਣਜੀਤ? ਮੈਂ ਤੁਹਾਡੇ ਨਾਲ ਹਾਂ।
ਚੱਲ ਵਧੀਆ ਵਾ।
ਤੁਸੀਂ ਜਿੰਨਾ ਚਿਰ ਚਾਹੁੰਦੇ ਜੇ ਇਹਨਾਂ ਨੂੰ ਰੱਖੋ, ਕੋਈ ਗੱਲ ਨਹੀਂ।
ਕੋਈ ਨਹੀਂ, ਤੈਨੂੰ ਪਤਾ ਹੀ ਆ ਕਿੱਦਾਂ ਦੀ ਸਿਚੁਏਸ਼ਨ ਹੁੰਦੀ ਹੈ।
ਹਾਂਜੀ।
ਹੁਣ ਇਹਨਾਂ ਦਾ ਥੋੜਾ ਸਾਥ ਦੇਣਾ ਚਾਹੀਦਾ ਆਪਾਂ ਨੂੰ।
ਤੇ ਮੰਮੀ ਜੀ ਨੂੰ ਫੋਨ ਕਰ ਦਿਓ ਕਿ ਉਹ ਆਏ ਨੇ।
ਚਲ ਠੀਕ ਆ, ਬਣਾ ਲਓ ਚਾਹ।
ਸੋਨੂ ਭਾਜੀ ਨੇ ਤੇ ਜਾਣਾ ਹੋਣਾ ਡਿਊਟੀ, ਮੈਂ ਤਾਂ ਉਹਦਾ ਰੋਟੀ ਪਾਣੀ ਬਣਾਵਾਂ।
ਓਹੋ ਹੋ ਮੰਮੀ, ਸੱਚੀ ਗਰਮੀ ਨੇ ਤੇ ਮੱਤ ਹੀ ਮਾਰੀ ਪਈ, ਇੰਨੀ ਗਰਮੀ ਹੈ ਨਾ ਸੱਚੀ। ਪੂਰੀ ਰਾਤ ਲਾਈਟ ਨਹੀਂ ਆਈ ਤੇ ਇਨਵਰਟਰ ਡਾਊਨ ਹੋਏ ਪਏ ਸਾਰੇ ਘਰ ਦੇ। ਸਵੇਰ ਦੀ ਵੀ ਨਹੀਂ ਆਈ ਹੁਣ, ਵੇਖ ਲਓ, ਇਹ ਹਾਲ ਜੀ।
ਕਿਤੇ ਵੀ ਹੈ ਨਹੀਂ ਪੁੱਤ ਬੱਤੀ। ਮੈਂ ਤੇਰੀ ਮਾਸੀ ਕੋਲ ਗਈ, ਉੱਥੇ ਵੀ ਮੰਦਾ ਹੀ ਹਾਲ। ਜਦੋਂ ਇੱਕ ਦੋ ਪੱਖਾ ਚੱਲਣਾ ਪਰਿਵਾਰ ਆ ਤੇ ਬੱਤੀ ਕਿੱਥੋਂ ਆਉਣੀ? ਸਾਰੇ ਡਾਊਨ ਉੱਥੇ ਵੀ ਹੋਏ। ਮੈਂ ਵੀ ਖੱਪ ਤਪ ਕੇ ਹੀ ਆ ਗਈ, ਬੁਰਾ ਹਾਲ ਹੀ। ਕਿਤੇ ਹਵਾ ਰਾਤ ਮਾਸਾ ਚੱਲ ਚੱਲੀ ਤੇ ਮੁੜ ਕੇ ਫੇਰ ਧੁੱਪ, ਉਹ ਹਾਲ ਹੀ ਹੋ ਗਿਆ।
ਆ ਸ਼ਹਿਰਾਂ 'ਚ ਜ਼ਿਆਦਾ ਬੇੜਾ ਗਰਕ ਹੋਇਆ, ਸਗੋਂ ਪਿੰਡੀਂ ਥਾਈਂ ਆਉਂਦੀ ਜੀ ਬੱਤੀ ਫਿਰ ਵੀ।
ਆ ਪਿੰਡਾਂ ਥਾਵਾਂ 'ਚ ਆਉਂਦੀ ਆ।
ਆਹੋ।
ਸ਼ਹਿਰਾਂ 'ਚ ਤਾਂ ਮੰਦਾ ਹੀ ਹਾਲ ਆ। ਇੱਕ ਬਣਾਉਣ ਵਾਲੇ ਵੀ ਨਹੀਂ ਛੇਤੀ ਆਉਂਦੇ। ਕੰਪਲੇਨ ਕਰੋ, ਅਗਲੇ ਆਂਦੇ ਲੈ ਜੀ ਇੰਨੇ ਚਿਰ ਨੂੰ ਆਉਣੇ, ਅਸੀਂ ਵੇਖ ਕੇ ਜਾਂਦੇ ਆ, ਮੁੜ ਕੇ ਕੋਈ ਮੁੜਦਾ ਹੀ ਨਹੀਂ।
ਸਹੀ ਗੱਲ ਹੈ, ਮੈਂ ਫੋਨ ਲਾਇਆ, ਕੰਪਲੇਂਟ ਕੀਤੀ, ਐ ਇੰਨੇ ਵਜੇ ਤੱਕ ਆ ਜਾਊਗੀ ਬੱਤੀ, ਹਾਲੇ ਤੱਕ ਨਹੀਂ ਆਈ। ਪਤਾ ਨਹੀਂ ਝੂਠ ਹੀ ਬੋਲੀ ਜਾਂਦੇ, ਕੀ ਹਿਸਾਬ ਕਿਤਾਬ ਹੈ ਇਹਨਾਂ ਦਾ।
ਚੱਲ ਕੋਈ ਨਹੀਂ ਪੁੱਤ, ਉਹ ਤੇ ਆਪਣੀ ਮਰਜ਼ੀ ਨਾਲ ਉਹਨਾਂ ਠੀਕ ਕਰਨਾ, ਆਪਾਂ ਕੀ ਕਰ ਸਕਦੇ ਹਾਂ, ਸਾਰੀ ਦੁਨੀਆ ਦੇ ਨਾਲ ਹੀ ਆ।
ਹੋਰ।
ਰਣਜੀਤ, ਆ ਗੁਰਪ੍ਰੀਤ ਹੋਣੀ ਫੇਰ ਕਿੱਧਰ ਆ ਗਏ ਆ? ਇਹਨਾਂ ਨੂੰ ਕਿਉਂ ਵਾੜਿਆ ਈ ਫੇਰ?
ਉਹ ਮੰਮੀ, ਮੈਂ ਤੁਹਾਨੂੰ ਦੱਸਦਾ ਸਾਰੀ ਗੱਲ। ਪਤਾ ਕੀ ਗੱਲ ਆ, ਇਹ ਕੱਲ ਆਏ ਸੀ ਦੋਵੇਂ ਜਣੇ ਤੇ ਕੱਲ ਆਣ ਕੇ ਹੱਥ ਜੋੜੀ ਜਾਂਦੇ, ਤਰਲੇ ਮਾਰੀ ਜਾਂਦੇ ਆਣ ਕੇ। ਤੁਹਾਨੂੰ ਪਤਾ ਹੀ ਆ, ਮੈਂ ਵੀ ਉਦੋਂ ਦਾ ਪਰੇਸ਼ਾਨ ਬੈਠਾ ਇਹਨਾਂ ਦਾ ਕਰਕੇ ਹੀ। ਚੱਲ ਜੋ ਮਰਜ਼ੀ ਆ, ਹੈਗੀ ਤੇ ਭੈਣ ਹੈ ਨਾ ਮੇਰੀ, ਰਿਸ਼ਤੇ ਥੋੜੀ ਬਦਲ ਜਾਂਦੇ ਹੁਣ, ਭਾਵੇਂ ਕਿੰਨਾ ਵੀ ਇਹਨਾਂ ਨੇ ਮਾੜਾ ਕੀਤਾ ਮੇਰੇ ਨਾਲ।
ਆ ਪੁੱਤ, ਆ ਗੁਰਪ੍ਰੀਤ ਤੇ ਕੁਛ ਤੈਨੂੰ ਜ਼ਿਆਦਾ ਤਰਸ ਨਹੀਂ ਆਉਂਦਾ? ਉਹ ਵੀ ਭੈਣ ਹੀ ਵਿਮਲ, ਉਹਦੇ ਤੇ ਤੂੰ ਲਾਗੇ ਨਹੀਂ ਲੱਗਾ। ਆ ਵੇਖ, ਉਹ ਜਿਹੜਾ ਰਾਜੂ ਵਿਚਾਰਾ ਉਦੋਂ ਦਿਹਾੜੀਆਂ ਕਰਦਾ ਫਿਰਦਾ, ਕਿੰਨੇ ਆਣ ਕੇ ਉਹਨਾਂ ਆਪਣੇ ਤਰਲੇ ਕੱਢਿਆ ਤੇ ਪੁੱਤ ਉਦੋਂ ਤੇ ਤੂੰ ਵੀ ਨਹੀਂ ਉਹਨਾਂ ਦੇ ਲਾਗੇ ਲੱਗਾ, ਤੇ ਇਹ ਤੈਨੂੰ ਜ਼ਿਆਦਾ ਹੀ ਕੋਈ ਲਾਡਲੀ ਆ, ਉਹ ਤੇ ਤੈਨੂੰ ਤਰਸ ਹੀ ਬੜੀ ਛੇਤੀ ਆ ਜਾਂਦਾ। ਪੁੱਤ, ਆ ਜਦੋਂ ਛੁੱਟੀਆਂ ਹੋਈਆਂ ਸੀ, ਵਿਮਲ ਹੋਣੀ 4 ਦਿਨ ਰਹਿਣ ਆ ਗਏ ਸੀ ਤੇ ਆਪਾਂ ਵੇਖ ਉਹਦਾ ਉਹਨਾਂ ਦਾ ਕੀ ਹਾਲ ਕਰਕੇ ਘਰੋਂ ਕੱਢਿਆ। ਉਹ ਤੇ ਤੈਨੂੰ ਉਦੋਂ ਤਰਸ ਨਹੀਂ ਆਇਆ। ਇਹਨਾਂ ਤੇਰੇ ਕੋਲ ਆਣ ਕੇ ਮਾਫੀਆਂ ਮੰਗ ਲਈਆਂ, ਮੈਂ ਕੀ ਵਾਂਢੇ ਚਲ ਗਈ, ਤੂੰ ਤੇ ਇਹਨਾਂ ਨੂੰ ਘਰ ਹੀ ਵਾੜ ਲਿਆ।
ਮੰਮੀ, ਉਹ ਗੱਲਾਂ ਤੋਂ ਮੈਂ ਪਛਤਾ ਚੁੱਕਾ ਵਾਂ, ਸਾਰੇ ਮੈਨੂੰ ਪਤਾ ਵਾ। ਨਾਲੇ ਨਾ ਉਹ ਦੋਵੇਂ ਇੱਕੋ ਜਿਹੀਆਂ ਮੈਨੂੰ, ਤੁਹਾਨੂੰ ਪਤਾ ਹੀ ਹੈ ਗੱਲ ਦਾ। ਤੇ ਨਾਲੇ ਨਾ ਰਾਜੂ ਭਾਈ ਉਹਨਾਂ ਦੀ ਗੱਲ ਹੋ ਰਿਹਾ, ਉਹ ਤੇ ਫਿਰ ਵੀ ਕੰਮ ਕਰ ਕਰਕੇ ਨਾ ਉਹਨਾਂ ਨੇ ਆਪਦਾ ਘਰ ਕੰਮ ਕਿਤੇ ਕਿਤੇ ਲੈ ਗਏ ਆ, ਚੁੱਕ ਲਿਆ ਇਹਨਾਂ ਨੇ। ਤੇ ਇਹਨਾਂ ਨੇ ਮਾੜਾ ਮੋਟਾ ਜਿਹੜਾ ਬਣਾਇਆ ਉਹ ਵੀ ਗਵਾ ਲਿਆ ਸਾਰਾ ਕੁਝ। ਤੇ ਮੇਰੇ ਤੋਂ ਨਹੀਂ ਵੇਖਿਆ ਗਿਆ ਇਹਨਾਂ ਦਾ, ਤੇ ਤਾਂ ਮੈਂ ਹੈਲਪ ਕਰਤੀ ਇਹਨਾਂ ਦੀ ਵੀ ਆ ਜਾਓ, ਚੱਲ ਕੋਈ ਗੱਲ ਨਹੀਂ, ਰਹਿ ਲਓ, ਫਿਰ ਕਿਹੜੀ ਗੱਲ ਹੈ। ਇਹ ਵੀ ਤੇ ਮੇਰੀ ਕੋਈ ਲੱਗਦੀ ਆ, ਇਹੋ ਕੋਈ ਨਹੀਂ ਵੇਖਿਆ ਗਿਆ ਮੇਰੇ ਤੋਂ।
ਪੁੱਤ, ਮੇਰੀ ਸੁਣ ਗੱਲ, ਮਾੜੇ ਦਿਨ ਤੇ ਉਹਨਾਂ ਦੇ ਵਿਮਲ ਹੋਣਾਂ ਤੇ ਬੜੇ ਆਏ ਸੀ, ਉਹਨਾਂ ਨੂੰ ਤੇ ਪੁੱਤ ਆਪਾਂ ਰੱਖ ਨਹੀਂ ਸਕੇ ਤੇ ਰੱਖਣਾ ਤੇ ਪੁੱਤ ਇਹਨਾਂ ਨੂੰ ਵੀ ਨਹੀਂ ਚਾਹੀਦਾ। ਤੈਨੂੰ ਪਤਾ ਕੀ ਕਿਸ ਤਰ੍ਹਾਂ ਦੇ ਮੁੜ ਕੇ ਤੁਹਾਡੇ ਆਪਣੇ ਘਰ ਦੇ ਹਾਲਾਤ ਪੁੱਤ ਖਰਾਬ ਹੋ ਜਾਣਗੇ। ਇਹ ਨਾ ਹੋਵੇ ਪੁੱਤ, ਮਸਾਂ ਹੀ ਆਪਾਂ ਰੋਟੀ ਖਾਣ ਲੱਗੇ ਆ ਤੇ ਮਸਾਂ ਤੇਰਾ ਕੰਮ ਚੱਲਿਆ, ਇਹ ਨਾ ਹੋਵੇ ਮੁੜ ਕੇ ਹੋਰ ਸਿਆਪਾ ਪੈ ਜੇ।
ਮੰਮੀ, ਤਾਈਆਂ ਤਾਂ ਤੁਹਾਡੇ ਨਾਲ ਮੈਂ ਗੱਲ ਕੀਤੀ ਆ, ਤੁਹਾਨੂੰ ਇਸ ਲਈ ਪੁੱਛਣ ਲਈ ਕਿਹਾ ਮੈਂ। ਤੇ ਚੱਲ ਸ਼ਮੀ ਨੇ ਤੇ ਮੈਂ ਸੋਚਿਆ ਵੀ ਚੱਲ ਇਹਨੂੰ ਰੱਖ ਲੈਂਦੇ ਹਾਂ, ਇਹਨਾਂ ਦੇ ਹਾਲਾਤ ਮਾੜੇ ਚੱਲਣ ਡਏ ਆ। ਤੇ ਕੀ ਕਰਨਾ ਚਾਹੀਦਾ ਮੈਨੂੰ, ਤੁਸੀਂ ਦੱਸੋ ਹੁਣ।
ਮੈਂ ਹੁਣ ਕੀ ਦੱਸਾਂ, ਜਦੋਂ ਤੂੰ ਤੇ ਸ਼ੰਮੀ ਨੇ ਇਹਨਾਂ ਨੂੰ ਵਾੜ ਹੀ ਲਿਆ, ਅਗਲੀ ਆਖੂਗੀ ਭਰਾ ਭਰਜਾਈ ਨੇ ਵਾੜ ਲਿਆ ਤੇ ਮਾਂ ਅੱਗੇ ਪੁੱਤ ਮੇਰੇ ਵੈਰ ਪਈ ਆ, ਉਹਨੇ ਮੇਰੇ ਹੋਰ ਪੈ ਜਾਣਾ। ਹੁਣ ਮੇਰੀ ਸਲਾਹ ਤੂੰ ਕੀ ਲੈਣੀ ਆ?
ਮੈਂ ਸੋਚਿਆ ਸੀ ਚੱਲ ਮੇਰੇ ਤੋਂ ਇੱਕ ਵਾਰੀ ਗਲਤੀ ਹੋ ਗਈ ਆ, ਵਿਮਲ ਵਾਰੀ ਗਲਤੀ ਹੋ ਗਈ ਆ, ਹੁਣ ਦੂਜੀ ਵਾਰੀ ਗਲਤੀ ਨਾ ਹੋ ਜੇ। ਚੱਲ ਮੈਂ ਇੱਕ ਭੈਣ ਨੂੰ ਨਹੀਂ ਪੁੱਛਿਆ, ਚੱਲ ਦੂਜੀ ਨੂੰ ਤਾਂ ਪੁੱਛਾਂ, ਪਰ ਮੈਂ ਕੋਈ ਮਾੜਾ ਸੋਚਿਆ ਨਹੀਂ ਮੇਰੇ ਲਈ।
ਪੁੱਤ, ਤੇਰਾ ਇੱਕ ਵਾਰ ਫਰਜ਼ ਹੀ ਮੈਨੂੰ ਫੋਨ ਕਰਕੇ ਪੁੱਛ ਲੈਣੋ ਵੀ ਮੰਮੀ ਗੁਰਪ੍ਰੀਤ ਹੋਣੇ ਆਏ, ਕੀ ਕਰਾਂ, ਫਿਰ ਮੈਂ ਤੈਨੂੰ ਦੱਸਦੀ। ਹੁਣ ਪੁੱਤ ਜੇ ਮੈਂ ਆਖਿਆ ਤਾਂ ਅਗਲੇ ਧੀ ਜਵਾਈ ਨੇ ਆਖਣਾ ਉਹ ਮਾਂ ਹੀ ਆਂਦੀ ਆ।
ਤਾਂ ਹੁਣ ਕੀ ਹੋ ਗਿਆ ਮੰਮੀ? ਹੁਣ ਵੀ ਇੱਥੇ ਹਲੇ ਘਰ 'ਚ ਹੀ ਆ, ਹਾਲੇ ਵੀ ਆਪਾਂ ਲੈ ਸਕਦੇ ਡਿਸੀਜਨ ਜਿਹੜਾ ਲੈਣਾ ਵਾ।
ਹੁਣ ਪੁੱਤ ਕੀ ਲੈਣਾ? ਹੁਣ ਤੂੰ ਤੇ ਸ਼ਮੀ ਨੇ ਸਲਾਹ ਕਰ ਲਈ ਆ, ਹੁਣ ਕੀ ਆ ਸਕਦੇ ਹੋ ਤਰ ਆਪਾਂ ਉਹਨਾਂ ਨੂੰ? ਅਗਲੀ ਆਖੂਗੀ ਮਾਂ ਆਈ ਘਰ ਤੇ ਮਾਂ ਨੇ ਫੈਸਲੇ ਬਦਲਦੇ ਆ।
ਮੰਮੀ ਜੀ, ਮੇਰੀ ਸੁਣੋ ਗੱਲ, ਮੈਂ ਤੁਹਾਡੀਆਂ ਗੱਲਾਂ ਨਾਲ ਸਹਿਮਤ ਹਾਂ, ਪਰ ਕੱਲ ਉਹ ਆਏ ਆ ਨਾ ਜਦੋਂ, ਬੜੀ ਹਲੀਮੀ ਨਾਲ ਆਏ ਆ। ਉਹਨਾਂ ਨੇ ਆਣ ਕੇ ਸਾਡੇ ਬੜੇ ਤਰਲੇ ਕੱਢੇ ਆ ਵੀ ਸਾਨੂੰ ਇੱਥੇ ਰੱਖ ਲਓ, ਅਸੀਂ ਜਿਹੜਾ ਕਮਰਾ ਲੈਂਦੇ ਰਹੇ ਆ ਨਾ, ਸਾਡੇ ਕੋਲ ਉਹ ਵਿਹਲਾ ਕਰਾ ਲੈਂਦੇ ਰਹੇ ਆ ਸਾਰੇ, ਤੇ ਅਸੀਂ ਹੁਣ ਧੱਕਿਆਂ ਜੋਗੇ ਆ। ਸੋਨੂ ਭਾਜੀ ਨੇ ਇੰਨਾ ਆਖਿਆ ਵੀ ਮੈਨੂੰ ਕੁਆਟਰ ਮਿਲਿਆ ਵਾ ਤੇ ਮੈਂ ਉਹ ਜੌਬ ਕਰਦਾ, ਕੀ ਉਹ ਹੁੰਦੀ ਆ?
ਸਿਕਿਉਰਿਟੀ ਗਾਰਡ ਦੀ।
ਸਿਕਿਉਰਿਟੀ ਗਾਰਡ ਦੀ। ਤੇ ਕਹਿੰਦੇ ਮੈਨੂੰ ਕੁਆਟਰ ਮਿਲਿਆ ਤੇ ਉੱਥੇ ਆ ਸਾਰੇ ਬੰਦੇ ਹੀ ਬੰਦੇ, ਤੇ ਕਹਿੰਦੇ ਜਨਾਨੀ ਕਿਸੇ ਦੀ ਨਹੀਂ ਨਾਲ ਹੈਗੀ ਤੇ ਉੱਥੇ ਰਹਿੰਦੀ ਹੈ ਗੁਰਪ੍ਰੀਤ ਇਕੱਲੀ। ਤੇ ਮੰਮੀ, ਜੇ ਉੱਥੇ ਕੋਈ ਅਬੀ ਨਬੀ ਹੋ ਗਈ ਤੇ ਫਿਰ ਵੀ ਤੇ ਸਾਡੇ ਘਰ ਦੀ ਧੀ ਤੇ ਇਹਨਾਂ ਦੀ ਭੈਣ ਹੀ ਕਿਸੇ ਨੇ ਕਹਿਣੀ ਆ ਨਾ। ਜੇ ਕੁਝ ਹੋ ਗਿਆ ਤੇ ਮੈਂ ਇਹਦੇ ਮੂੰਹ ਨੂੰ ਨਹੀਂ ਕੱਲ ਆਪਣਾ ਘਰ ਦਿੱਤਾ, ਮੈਂ ਸੋਨੂ ਭਾਜੀ ਦੇ ਮੂੰਹ ਨੂੰ ਦਿੱਤਾ ਵਾ। ਉਹ ਤੇ ਇਹਨਾਂ ਦੇ ਪੈਰਾਂ ਤੇ ਹੱਥ ਲਾਉਣ ਨੂੰ ਗਏ ਆ।
ਉਹੀ ਤੇ ਤਰਲੇ ਤੇ ਮਰ ਜਾਂਦੀ, ਹੁਣ ਮੈਂ ਕੀ ਕਹਿੰਦਾ ਦੱਸ ਹੁਣ?
ਤਰਲੇ ਮਾਰਦੇ ਸੀ ਵੀ ਸਾਨੂੰ ਮਾਫ ਕਰ ਦਿਓ ਕਿਸੇ ਤਰ੍ਹਾਂ ਤੇ ਸਾਨੂੰ ਇੱਥੇ ਰਹਿਣ ਨੂੰ ਥੋੜੀ ਜਿਹੀ ਜਗ੍ਹਾ ਦੇ ਦਿਓ, ਅਸੀਂ ਇੱਕੋ ਕਮਰੇ 'ਚ ਗੁਜ਼ਾਰਾ ਕਰ ਲਾਂਗੇ। ਤੇ ਇਹ ਵੀ ਰੋ ਕੇ ਤੇ ਹੱਥ ਜੋੜਦੀ ਸੀ। ਤੇ ਤੁਸੀਂ ਦੱਸੋ ਵੀ ਅਸੀਂ ਕੀ ਕਰਦੇ ਫਿਰ?
ਪੁੱਤ, ਉਹ ਨਹੀਂ ਮੈਂ ਤੁਹਾਨੂੰ ਗੱਲ ਆਂਦੀ ਵੀ ਕਿਉਂ ਵੜਿਆ, ਧੀ ਤੇ ਉਹ ਮੇਰੀ ਵੀ ਆ, ਪਰ ਮੈਂ ਇਹ ਗੱਲ ਪੁੱਤ ਆਨੀ ਆ, ਉਹ ਘਰ ਚ ਵੜ ਗਿਆ, ਇਹ ਨਾ ਹੋਵੇ ਫੇਰ ਸਭ ਕੁਝ ਗਲਤ ਹੋ ਜੇ।
ਨਹੀਂ ਮੰਮੀ ਜੀ, ਉਹ ਜਿੰਨਾ ਮਰਜ਼ੀ ਗਲਤ ਕਰ ਲੇ, ਹੁਣ ਮੇਰੀਆਂ ਅੱਖਾਂ ਵੀ ਖੁੱਲੀਆਂ ਵਾ ਤੇ ਕੰਨ ਵੀ ਖੁੱਲੇ ਆ। ਮੈਂ ਕਦੀ ਉਹਦੇ ਮਗਰ ਨਹੀਂ ਲੱਗੂੰਗੀ। ਮੈਨੂੰ ਜਿੰਨਾ ਮਰਜ਼ੀ ਗਲਤ ਪੱਟੀਆਂ ਸਿਖਾ ਲੇ, ਮੈਂ ਨਹੀਂ ਉਹਦੀਆਂ ਪਾੜਤਾਂ ਪੜੂੰਗੀ ਹੁਣ। ਉਹਨੇ ਬੜਾ ਕੁਝ ਕਰ ਲਿਆ। ਹੁਣ ਸਿਰਫ ਉਹਨੂੰ ਘਰ 'ਚ ਰਹਿਣ ਨੂੰ ਜਗ੍ਹਾ ਦਿੱਤੀ ਆ, ਰਹਿਣਾ ਤੇ ਚੁੱਪ ਕਰਕੇ ਰਵੇ, ਜਾਣਾ ਆ ਤੇ ਅੱਜ ਚੱਲ ਜੇ। ਸਿਰਫ ਇਹ ਆ ਵੀ ਵੇਖੋ ਮੰਮੀ, ਲੋਕੀ ਗੱਲਾਂ ਕਰਨਗੇ ਵੀ ਜੇ ਧੱਕੇ ਖਾਣ ਡਏ ਨੇ ਇਹਨਾਂ ਦੇ ਧੀ ਜਵਾਈ ਤੇ ਇਹਨਾਂ ਨੇ ਰਹਿਣ ਨੂੰ ਜਗ੍ਹਾ ਵੀ ਨਹੀਂ ਦਿੱਤੀ ਮਾਸਾ। ਚੰਗਾ ਨਹੀਂ ਲੱਗਦਾ ਮੰਮੀ। ਇੱਕ ਹਿਸਾਬ ਦਾ ਮੈਂ ਤਾਂ ਤੁਹਾਡੇ ਮੂੰਹ ਨੂੰ ਰੱਖਿਆ ਉਹਨਾਂ ਨੇ, ਸਮਝਣ ਦੀ ਕੋਸ਼ਿਸ਼ ਕਰੋ।
ਪਰ ਪੁੱਤ ਮਾੜਾ ਤੈਨੂੰ ਮੈਂ ਵੀ ਨਹੀਂ ਆਂਦੀ ਤੂੰ ਮਾੜਾ ਕੀਤਾ, ਪਰ ਮੈਨੂੰ ਇੱਕ ਡਰ ਜਿਹਾ ਹੀ ਮਨ 'ਚ ਬਹਿ ਗਿਆ।
ਮੰਮੀ, ਡਰ ਤੇ ਮੇਰੇ ਵੀ ਬੈਠਾ ਵਾ। ਤੁਹਾਨੂੰ ਕੀ ਪਤਾ, ਕੱਲ ਦਾ ਮੈਂ ਰੱਖ ਤੇ ਲਿਆ ਵਾ, ਪਤਾ ਨਹੀਂ ਮੈਂ ਕੀ ਕੀ ਦਿਲ 'ਚ ਸੋਚੀ ਬੈਠੀ ਆ ਕਿ ਕੁਝ ਗਲਤ ਨਾ ਕਰ ਦੇਵੇ ਇਹ। ਮੈਨੂੰ ਵੀ ਡਰ ਲੱਗਦਾ, ਮੈਂ ਸੱਚੀ ਦੱਸਾਂ ਤੁਹਾਨੂੰ, ਪਰ ਕੀ ਕਰੀਏ, ਇੱਕ ਮਜਬੂਰੀ ਬਣ ਗਈ ਇਹਨਾਂ ਨੂੰ ਰੱਖਣਾ।
ਤੇ ਕੀ ਕਰਦੇ ਮੰਮੀ, ਦੋਵਾਂ ਦਿਨਾਂ ਦਾ ਮੈਂ ਵੀ ਬੜਾ ਪਰੇਸ਼ਾਨ ਹਾਂ ਤੇ ਕਿੱਥੇ ਗਈ ਹੋਊਗੀ, ਫਿਰ ਵੀ ਇੱਕ ਭੈਣ ਆ, ਕੀ ਕਹਿੰਦਾ ਮੈਂ। ਤੇ ਉਹ ਆ ਗਿਆ ਹੁਣ ਆਣ ਕੇ, ਭਾਜੀ ਨਾਲੇ ਪਹਿਲਾਂ ਵਾਂਗੂ ਨਹੀਂ ਆਏ।
ਰਣਜੀਤ, ਮੇਰੀ ਗੱਲ ਸੁਣੋ, ਮੈਂ ਮੰਮੀ ਜੀ ਨਾਲ ਗੱਲ ਕਰਦੀ, ਤੁਹਾਨੂੰ ਸੋਨੂ ਭਾਜੀ ਬੁਲਾਉਣ ਡਏ ਆ।
ਹੱਥ ਹੀ ਜੋੜੀ ਜਾਂਦੇ ਤੇ ਮੈਂ ਕੀ ਕਰਾਂ ਹੁਣ?
ਜਾਓ, ਗੱਲ ਸੁਣ ਲਓ ਉਹਨਾਂ ਦੀ।
ਅੱਛਾ।
ਪੁੱਤ, ਮੈਂ ਇਹ ਗੱਲ ਆਨੀ ਆ, ਕਿਸੇ ਸਿਆਣੇ ਨੇ ਆਖਿਆ ਅੱਗ ਲੈਣ ਆਈ ਕਿਤੇ ਘਰ ਵਾਲੀ ਨਾ ਬਣ ਬੈਠੇ। ਮੈਨੂੰ ਤੇ ਇਹ ਡਰ ਆ ਵੀ ਹਿੱਸੇ ਮੰਗਦੇ, ਕਈ ਕੁਛ ਮੰਗਦੇ, ਇਹ ਨਾ ਹੋਵੇ ਆਪਣਾ ਗਲਤ ਫਾਇਦਾ ਉਠਾ ਲੈਣ, ਆਪਾਂ ਫਿਰ ਦਰ ਦਰ ਦੀਆਂ ਠੋਕਰਾਂ ਖਾਈਏ।
ਮੰਮੀ, ਕੁਝ ਨਹੀਂ ਹੁੰਦਾ ਇਹੋ ਜਿਹਾ। ਤੁਹਾਡੀ ਨੂੰਹ ਬੈਠੀ ਆ ਨਾ, ਮੈਂ ਤੁਹਾਨੂੰ ਇੰਨੀ ਗੱਲ ਕਹਿਤੀ ਨਾ ਵੀ ਇਹਦੀਆਂ ਅੱਗੇ ਬੜੀਆਂ ਚੱਲ ਗਈਆਂ, ਹੁਣ ਨਹੀਂ ਜੇ ਇਹਦਾ ਕੁਝ ਵੀ ਚੱਲਣਾ। ਦੂਜੀ ਗੱਲ ਇਹ, ਮੰਮੀ ਰਾਤ ਦੀ ਆਈ ਆ ਨਾ ਤੇ ਬੜੀ ਵਧੀਆ ਵਾ, ਉਹਨੇ ਕੋਈ ਗਲਤ ਗੱਲ ਨਹੀਂ ਕੀਤੀ, ਮੈਂ ਐਵੇਂ ਆਖਾਂ, ਅਜੇ ਤੱਕ ਤੇ ਠੀਕ ਆ। ਤੇ ਜਦੋਂ ਸਾਨੂੰ ਦਿਸੂਗਾ ਵੀ ਇਹ ਗਲਤ ਕਰਨ ਡਈ ਆ ਤੇ ਫਿਰ ਚੁੱਕ ਕੇ ਬਾਹਰ ਮਾਰਾਂਗੇ, ਫਿਰ ਖਾਂਦੀ ਫਿਰੇ, ਫਿਰ ਠੋਕਰਾਂ, ਫਿਰ ਹੋਰ ਕੀ ਆ। ਕਿਸੇ ਵੇਲੇ ਮੰਮੀ ਇਹ ਵੀ ਹੁੰਦਾ ਵਾ ਵੀ ਧੱਕੇ ਖਾ ਕੇ ਬੰਦਾ ਸਮਝ ਵੀ ਜਾਂਦਾ ਵਾ, ਕੋਈ ਪਤਾ ਵੀ ਨਹੀਂ ਆ। ਤੁਹਾਨੂੰ ਪਤਾ ਹੀ ਆ ਵੀ ਜਦੋਂ ਬੰਦੇ ਨੂੰ ਧੱਕੇ ਪੈਂਦੇ ਉਦੋਂ ਅਕਲ ਆਉਂਦੀ ਹੁੰਦੀ ਆ, ਫਿਰ ਬੰਦਾ ਪਛਾਣ ਨੂੰ ਆਉਂਦਾ ਵਾ।
ਪੁੱਤ, ਮੇਰੀ ਸੁਣ ਗੱਲ, ਜੇ ਤੂੰ ਹੁਣ ਰੱਖ ਹੀ ਲਈ ਆ ਨਾ ਤੇ ਮੇਰੀ ਇੱਕ ਗੱਲ ਪੱਲੇ ਬੰਨ੍ਹ ਲਾ, ਇਹ ਨਾ ਹੋਵੇ ਵੀ ਤੂੰ ਰੋਟੀਆਂ ਲਾਹੁੰਦੀ ਰਵੇਂ ਤੇ ਅਗਲੀ ਚੁੱਪ ਕਰਕੇ ਬਹਿ ਕੇ ਤੇ ਅੰਦਰ ਵੜ ਕੇ ਖਾਂਦੀ ਰਵੇ। ਆ ਪੋਚੇ ਲੀੜਾ ਸਭ ਕੁਝ ਤੂੰ ਕਰਦੀ ਰਵੇਂ, ਤੂੰ ਨੌਕਰਾਣੀ ਲੱਗ ਜੇ ਤੇ ਅਗਲੀ ਤੇ ਘਰ ਦੀ ਮਾਲਕ ਬਣ ਜੇ। ਪੁੱਤ, ਜੇ ਰੱਖਣਾ ਹੀ ਨਾ ਫਿਰ ਸਾਵਾਂ ਕੰਮ ਕਰਨਾ ਪਊ। ਜੇ ਉਹਨੂੰ ਮਨਜ਼ੂਰ ਆ ਤਾਂ ਠੀਕ ਆ, ਵੇਖ ਲਾ ਹੁਣ ਇਹ ਗਾੜੀ ਤੇਰੇ ਤੇ ਹੀ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਇਹ ਗੱਲਾਂ ਕਰਦੀ ਚੰਗੀ ਨਹੀਂ ਲੱਗਦੀ। ਤੁਸੀਂ ਗੁਰਪ੍ਰੀਤ ਨੂੰ ਸਮਝਾ ਦਿਓ ਕਿ ਜੇ ਇੱਥੇ ਰਹਿਣਾ ਵਾ ਨਾ ਤੇ ਆਪਣਾ ਘਰ ਸਮਝ ਕੇ ਰਵੇ। ਵੇਖੋ, ਰਸੋਈ 'ਚ ਵੀ ਮੇਰੇ ਨਾਲ ਹੈਲਪ ਕਰਾਉਣੀ ਪੈਣੀ ਆ। ਤੇ ਝਾੜੂ ਪੋਚਾ ਇੱਕ ਜਣਾ ਆਪਾਂ ਝਾੜੂ ਮਾਰ ਲਾਂਗੇ, ਇੱਕ ਜਣਾ ਪੋਚਾ ਮਾਰ ਲਾਂਗੇ। ਬਾਕੀ ਜਿਹੜੀ ਬਾਜ਼ਾਰ ਦੀ ਚੀਜ਼ ਲਿਆਉਣੀ ਹੋਊਗੀ, ਉਹ ਮੈਂ ਤੇ ਗੁਰਪ੍ਰੀਤ ਇਕੱਠੀਆਂ ਚੱਲ ਜਾਂਗੇ, ਕਿਉਂਕਿ ਸੋਨੂ ਭਾਜੀ ਨੇ ਵੀ ਕੰਮ ਤੇ ਚੱਲ ਜਿਆ ਕਰਨਾ, ਰਣਜੀਤ ਵੀ ਕੰਮ ਤੇ ਚੱਲ ਜਾਂਦੇ ਆ। ਠੀਕ ਹੈ ਨਾ? ਤੇ ਇਹ ਚੀਜ਼ ਤੁਸੀਂ ਸਮਝਾ ਦਿਓ ਹੁਣ।
ਕੋਈ ਗੱਲ ਨਹੀਂ, ਮੈਂ ਸਮਝਾ ਦੂੰ।
ਆਹੋ, ਸੁੱਤੀ ਹੀ ਉੱਠ ਪਈ ਹੋਣੀ ਹੁਣ।
ਠੀਕ ਠੀਕ ਹੈ। ਗੁਰਪ੍ਰੀਤ, ਗੁਰਪ੍ਰੀਤ।
ਮੰਮੀ, ਆ ਗਏ ਤੁਸੀਂ?
ਮੈਂ ਤਾਂ ਬੜੇ ਚਿਰ ਦੀ ਆਈ ਆ ਤੇ ਤੂੰ ਪੁੱਤ ਕਿੰਨਾ ਸੁੱਤੀ ਆ। ਹੈਂ, ਤੇਰਾ ਕਿਤੇ ਨੀਂਦਰਾ ਹੀ ਨਹੀਂ ਪੂਰਾ ਹੋਇਆ, ਮੈਨੂੰ ਤੇ ਬੜਾ ਚਿਰ ਹੋ ਗਿਆ ਇਹਨੂੰ। ਮੇਰੀ ਗੱਲ ਸੁਣ, ਨਾਲੇ ਆ ਚਾਹ ਪੀ ਫੜ, ਸਾਰਿਆਂ ਨੇ ਪੀ ਲਈ ਆ, ਤੇਰੀ ਰਹਿ ਗਈ ਆ। ਆ ਫੜ, ਇੰਨਾ ਵੀ ਠੰਡੀ ਨਾ ਹੋ ਜਵੇ।
ਕੋਈ ਨਹੀਂ। ਬੜੇ ਦਿਨਾਂ ਬਾਅਦ ਮੰਮੀ, ਧੱਕੇ ਖਾਂਦੇ ਰਹੇ, ਚੈਨ ਦੀ ਨੀਂਦ ਤੇ ਅੱਜ ਹੀ ਪਈ ਹੈ ਮੈਨੂੰ। ਸਕੂਨ ਦੀ ਨੀਂਦ ਅੱਜ ਸੁੱਤੀ ਹਾਂ ਤੇ ਟਾਈਮ ਦਾ ਪਤਾ ਹੀ ਨਹੀਂ ਲੱਗਾ ਕਿੰਨਾ ਟਾਈਮ ਹੋ ਗਿਆ। ਮੈਨੂੰ ਉਠਾ ਦਿੰਦੇ, ਮੈਂ ਚਾਹ ਬਣਾ ਦਿੰਦੀ।
ਕੋਈ ਗੱਲ ਨਹੀਂ, ਚਾਹ ਤੇਰੀ ਭਾਬੀ ਨੇ ਬਣਾ ਲਈ ਸੀ।
ਹਾਂ।
ਮੇਰੀ ਸੁਣ ਪੁੱਤ ਗੱਲ, ਮੇਰੀ ਸੁਣ ਇੱਕ ਗੱਲ ਹੁਣ ਧਿਆਨ ਨਾਲ। ਪੁੱਤ, ਭਰਾ ਭਰਜਾਈ ਦੇ ਸਿਰ ਨੂੰ ਦੇ ਅਸੀਸਾਂ ਜਿਨ੍ਹਾਂ ਤੈਨੂੰ ਰੱਖ ਲਿਆ। ਜੇ ਗੁਰਪ੍ਰੀਤ ਮੈਂ ਇੱਥੇ ਹੁੰਦੀ ਨਾ, ਮੈਂ ਤੈਨੂੰ ਘਰ ਨਹੀਂ ਵਾੜਨਾ। ਜਿਹੜੀਆਂ ਤੂੰ ਹਰਕਤਾਂ ਕੀਤੀਆਂ ਉਹਨਾਂ ਨੂੰ ਫੇਰ ਵੀ ਵੇਖ, ਤੇਰੇ ਤੇ ਤਰਸ ਖਾਧਾ, ਤੇਰੇ ਘਰ ਵਾਲੇ ਤੇ ਖਾਧਾ, ਤੇ ਪੁੱਤ ਤੁਹਾਨੂੰ ਉਹਨਾਂ ਘਰ ਵਾੜ ਲਿਆ। ਗੁਰਪ੍ਰੀਤ, ਹੁਣ ਇਹੋ ਜਿਹੀਆਂ ਗਲਤੀਆਂ ਨਹੀਂ ਹੋਣੀਆਂ ਚਾਹੀਦੀਆਂ। ਨਾਲੇ ਮੇਰੀ ਸੁਣ ਇੱਕ ਗੱਲ ਹੋਰ, ਆ ਸੌਣਾ ਸੂਣਾ ਉੱਠਿਆ ਕਰ ਟਾਈਮ ਨਾਲ, ਭਰਜਾਈ ਦੇ ਨਾਲ ਸਾਰਾ ਚੌਂਕੇ ਦਾ ਕਰਾਇਆ। ਨਾਲੇ ਪੁੱਤ ਝਾੜੂ ਬੌਕਰ ਇਕੱਠੀਆਂ ਨੇ ਕਰ ਲਿਆ, ਲੀੜਾ ਕੱਪੜਾ ਧੋਤਾ। ਪੁੱਤ ਦੋਵੇਂ ਜਣੀਆਂ ਕੰਮ ਕਰੂਗੇ, ਛੇਤੀ ਵਿਹਲੀਆਂ ਹੋ ਗਈਆਂ। ਇਹ ਨਹੀਂ ਵੀ ਉਹ ਖਪਦੀ ਰਵੇ ਤੇ ਤੂੰ 12 ਵਜੇ ਤੱਕ ਸੁੱਤੀ ਰਵੇ, ਇਹ ਆਦਤਾਂ ਤੇ ਨਹੀਂ ਛੱਡਣੀਆਂ ਪੈਣੀਆਂ।
ਤੇ ਪੁੱਤ, ਇੱਕ ਗੱਲ ਸੁਣ ਲਾ, ਕੋਈ ਹੁਣ ਗਲਤੀ ਨਹੀਂ ਕਰਨੀ। ਜੇ ਕੋਈ ਤੂੰ ਗਲਤ ਕੰਮ ਕੀਤਾ, ਗਲਤ ਸੋਚਿਆ ਇਸ ਦਿਮਾਗ ਤੋਂ, ਪੁੱਤ ਮੈਨੂੰ ਇਹ ਨਾ ਆਵੇ ਵੀ ਫਿਰ ਤੈਨੂੰ ਦੁਬਾਰਾ ਫਿਰ ਇਹ ਘਰ ਚੋਂ ਕੱਢਣਾ ਪਵੇ। ਮੈਂ ਤੈਨੂੰ ਮਾਫ ਨਹੀਂ ਕਰਨਾ। ਮੈਂ ਵੀ, ਜੇ ਤੂੰ ਮੇਰੀ ਧੀ ਹੈ ਤਾਂ ਮੈਂ ਵੀ ਤੇਰੀ ਮਾਂ ਵਾਂ। ਇਹ ਗੱਲ ਮੇਰੀ ਦਿਮਾਗ 'ਚ ਪਾ ਲਈ।
ਹਾਂ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ। ਪਿਛਲੀਆਂ ਜੋ ਮੇਰੇ ਕੋਲ ਗਲਤੀਆਂ ਹੋ ਗਈਆਂ, ਮੈਂ ਕਦੀ ਨਹੀਂ ਦੁਹਰਾਵਾਂਗੀ। ਭਰਾ ਭਾਬੀ, ਉਹ ਤੇ ਮੇਰੇ ਰੱਬ ਵਰਗੇ ਆ। ਉਹਨਾਂ ਨੇ ਵੇਖੋ ਮੈਨੂੰ ਕਿੰਨਾ ਗਲਤ ਹੁੰਦਿਆਂ ਵੀ ਮੈਨੂੰ ਘਰ ਵਿੱਚ ਆਪਣੀ ਜਗ੍ਹਾ ਦਿੱਤੀ, ਰਹਿਣ ਵਾਸਤੇ ਵੀ ਜਗ੍ਹਾ ਦਿੱਤੀ। ਮੇਰਾ ਭਰਾ ਭਾਬੀ ਕਿੰਨੇ ਖੁਸ਼ ਹੋਏ ਮੈਨੂੰ ਵੇਖ ਕੇ। ਮੇਰੇ ਭਰਾ ਕਹਿੰਦਾ, "ਤੂੰ ਕਿੱਥੇ ਸੀ? ਮੈਂ ਤੈਨੂੰ ਲੱਭਦਾ ਰਿਹਾ।" ਵੇਖੋ ਮੰਮੀ, ਤਾਂ ਵੀ ਮੇਰੀ ਫਿਕਰ ਕਰਦੇ ਆ। ਹਾਲੇ ਮੈਂ ਕਿੰਨੀ ਗਲਤ ਰਹੀ, ਕਿੰਨਾ ਕੁਛ ਉਹਨਾਂ ਨੇ ਕੀਤਾ, ਤਾਂ ਵੀ ਮੇਰਾ ਭਰਾ ਭਾਬੀ ਕਿੰਨੀ ਮੇਰੀ ਫਿਕਰ ਕਰਦੇ। ਉਹਨਾਂ ਨੇ ਵੇਖੋ ਮੈਨੂੰ ਜਗ੍ਹਾ ਦਿੱਤੀ ਰਹਿਣ ਜੋਗੀ, ਨਹੀਂ ਤੇ ਮੈਂ ਦਰ ਦਰ ਦੇ ਮੰਮੀ ਧੱਕੇ ਖਾਧੇ। ਜਿਹੜੇ ਹਾਲਾਤਾਂ 'ਚ ਮੈਂ ਰਹੀ ਹਾਂ, ਮੈਨੂੰ ਪਤਾ ਹੈ ਮੈਂ ਜਿਹੜੇ ਹਾਲਾਤਾਂ 'ਚ ਰਹੀ ਹਾਂ। ਹੁਣ ਮੰਮੀ, ਮੈਂ ਤੁਹਾਨੂੰ ਕਦੀ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ, ਨਾ ਭਰਾ ਭਾਬੀ ਨੂੰ ਮੈਂ ਕਦੀ ਪਰੇਸ਼ਾਨ ਨਹੀਂ ਕਰਾਂਗੀ, ਕਦੀ ਕੋਈ ਇਹੋ ਜਿਹੀ ਹਰਕਤ ਨਹੀਂ ਕਰਾਂਗੀ ਜਿਸ ਕਰਕੇ ਮੇਰੇ ਭਰਾ ਭਾਬੀ ਦੁਖੀ ਹੋਣ। ਮੈਂ ਉਹਨਾਂ ਨੂੰ ਕਦੀ ਨਹੀਂ ਦੁੱਖ ਦੇਵਾਂਗੀ। ਤੇ ਕੰਮ ਦੀ ਗੱਲ ਰਹੀ, ਮੈਂ ਆਪਣੀ ਭਾਬੀ ਨੂੰ ਕਦੀ ਨਹੀਂ ਕੰਮ ਕਰਨ ਦੇਵਾਂਗੀ, ਮੈਂ ਨਾਲ ਉਹਦੇ ਮਿਲ ਕੇ ਕੰਮ ਕਰਾਂਗੀ। ਮੰਮੀ, ਮੇਰੀ ਗੱਲ ਸੁਣੋ, ਮੈਂ ਬਥੇਰੇ ਧੱਕੇ ਖਾ ਲਏ, ਦਰ ਦਰ ਦੇ ਧੱਕੇ ਖਾ ਕੇ ਮੈਨੂੰ ਸਮਝ ਆ ਗਈ ਹੈ, ਮੇਰੀ ਅਕਲ ਟਿਕਾਣੇ ਆ ਗਈ ਹੈ ਕਿ ਨਾ ਬਾਹਰ ਕੁਛ ਨਹੀਂ ਹੈਗਾ, ਜਿੰਨੇ ਮਰਜ਼ੀ ਠੱਗੀਆਂ ਕਰ ਲਓ, ਫਿਰ ਵੇਖ ਲਓ, ਬਣਦੇ ਤੇ ਆਪਣੇ ਹੀ ਹੈ, ਕੋਈ ਨਹੀਂ ਕਿਸੇ ਦੇ ਕੰਮ ਆਉਂਦਾ। ਐਨੇ ਸੋਨੂ ਦੇ ਕੋਈ ਯਾਰ ਦੋਸਤ ਨਹੀਂ ਕੰਮ ਆਏ, ਵੇਖ ਲਓ, ਔਖੀ ਵੇਲੇ ਆਪਣੇ ਹੀ ਰਿਸ਼ਤੇਦਾਰ ਕੰਮ ਆਏ, ਆਪਣੇ ਭਰਾ ਭਾਬੀ ਨੇ ਮੈਨੂੰ ਪਨਾਹ ਦਿੱਤੀ। ਮੰਮੀ, ਤੁਹਾਨੂੰ ਪਤਾ ਹੈ, ਸੋਨੂ ਨੂੰ ਮੈਂ ਕਿਹਾ, ਤੁਹਾਡੇ ਜਵਾਈ ਨੂੰ, ਜਾ ਕੇ ਨਾ ਆਪਣੇ ਭਰਾ ਭਾਬੀ ਕੋਲ ਹਿੱਸਾ ਲੈ ਕੇ ਆਵੇ। ਤੁਹਾਨੂੰ ਪਤਾ ਹੈ ਸਾਡਾ ਕੰਮ ਇੱਥੇ ਵਧੀਆ ਹੋ ਗਿਆ, ਸੋਨੂ ਦਾ ਕਾਰੋਬਾਰ ਕਿੰਨਾ ਵਧੀਆ ਸ਼ਹਿਰ 'ਚ ਚੱਲਣ ਲੱਗ ਪਿਆ ਤੇ ਸਾਡਾ ਹਿੱਸਾ ਪਿੰਡ ਵਿੱਚ ਬਣਦਾ ਹੀ ਸੀ। ਦੋ ਕਮਰੇ, ਰਸੋਈ, ਹੋਰ ਜ਼ਮੀਨ 'ਚ ਵੀ ਹਿੱਸਾ, ਜ਼ਮੀਨ, ਸਾਡੇ ਭਾਂਡੇ ਵੀ ਉੱਥੇ ਪਏ ਰਹਿ ਗਏ, ਸਾਰਾ ਕੁਝ ਉੱਥੇ ਲੱਗਿਆ ਲਗਾਇਆ ਛੱਡ ਕੇ ਆ ਗਏ। ਤੇ ਉਹ ਵੇਖ ਲਓ, ਉਹਨੇ ਆਪਣੇ ਭਰਾ ਭਾਬੀ ਨੂੰ ਇੱਕ ਵਾਰੀ ਵੀ ਨਹੀਂ ਕਿਹਾ ਕਿ ਸਾਡਾ ਹਿੱਸਾ ਬਣਦਾ ਹੈ। ਤੇ ਕੋਈ ਗੱਲਬਾਤ ਹੀ ਨਹੀਂ। ਕਹਿੰਦਾ ਮੈਂ ਨਹੀਂ ਮੰਗਣਾ ਮੁੰਗਣਾ ਤੇ ਨਾ ਉਹਨਾਂ ਨੇ ਦੇਣਾ ਹੈ। ਕਿਉਂ ਨਹੀਂ ਦੇਣਾ ਸਾਡਾ ਹਿੱਸਾ? ਦੱਸੋ ਮੈਨੂੰ, ਕਿਉਂ ਨਹੀਂ ਦੇਣਾ?
ਮੇਰੀ ਸੁਣ ਕੁੜੀਏ ਗੱਲ, ਹਿੱਸਾ ਤੈਨੂੰ ਉਹ ਕੀ ਦੇਣ? ਜਦੋਂ ਤੇਰੇ ਕੋਲ ਪੈਸਾ ਧੇਲਾ ਸੀ ਨਾ, ਤੂੰ ਤੇ ਆਪਣੇ ਆਪ ਨੂੰ ਲੈਂਡਲਾਰਡ ਸਮਝਣ ਡੈ ਪਈ ਹਾਂ। ਉਹਨਾਂ ਤੇ ਤੂੰ ਕਿਤੇ ਪੱਲੇ ਨਹੀਂ ਬੱਧਾ। ਇੱਥੋਂ ਤੱਕ ਮੈਨੂੰ ਤੇਰੀਆਂ ਕਰਤੂਤਾਂ ਦਾ ਪਤਾ, ਕਿਤੇ ਉਹਨਾਂ ਨੂੰ ਤੱਤਿਆਂ ਨੂੰ ਆਇਆਂ ਨੂੰ ਚਾਹ ਪਾਣੀ ਨਹੀਂ ਤੂੰ ਪੁੱਛਿਆ, ਤੇ ਉਹ ਤੇਰੀ ਮਦਦ ਸੁਆਹ ਕਰਨ।
ਤੇ ਚਾਹ ਪਾਣੀ ਨਹੀਂ ਪੁੱਛਿਆ ਦਾ ਮਤਲਬ ਕਿ ਸਾਡਾ ਹਿੱਸਾ ਖਾ ਲੈਣਗੇ?
ਹਿੱਸਾ ਖਾ ਲੈਣ ਦੀ ਨਹੀਂ ਗੱਲ ਪੁੱਤ, ਜਦੋਂ ਕਿ ਕੋਈ ਘਰ ਆਵੇ ਉਹਨੂੰ ਜੀ ਆਇਆਂ ਆਖੀਦਾ। ਇੱਥੋਂ ਤੱਕ ਪੁੱਤ ਜੇ ਕੋਈ ਮਾੜਾ ਹੋਵੇ ਉਹਦੀ ਮਦਦ ਕਰੀਦੀ ਆ। ਤੇ ਭੈਣਾ ਤੂੰ ਤਾਂ ਉਹਨਾਂ ਨੂੰ ਪੁੱਛਿਆ ਹੀ ਨਹੀਂ। ਇਹੋ ਕਿ ਸਿਆਣੇ ਕਹਿੰਦੇ ਆ ਵੀ ਕਿਸੇ ਮਾੜੇ ਦੇ ਲਾਗੇ ਲੱਗੋ, ਤੁਹਾਡੇ ਤੇ ਕਿਤੇ ਮਾੜਾ ਵੇਲਾ ਆਊ ਤੇ ਅਗਲਾ ਵੀ ਲੱਗੂ। ਤੂੰ ਤੇ ਉਹ ਗੱਲ ਨੂੰ ਸਮਝੀ ਨਹੀਂ, ਤੂੰ ਤੇ ਆਪਣੀ ਫਾਨੀ ਬੜੀ ਉਦੋਂ ਉੱਚੀ ਕੀਤੀ। ਹੁਣ ਸੁਣਾ।
ਉਹੀਓ ਹਿੱਸਾ ਮਿਲ ਜਾਂਦਾ ਤੇ ਫਿਰ ਮੈਨੂੰ ਕੀ ਲੋੜ ਸੀ ਇੱਥੇ ਪੇਕੇ ਆਉਣ ਦੀ? ਫਿਰ ਮੈਂ ਆਪਣੇ ਮਕਾਨ 'ਚ ਤੇ ਜਾਂਦੀ, ਭਾਵੇਂ ਦੋ ਕਮਰਿਆਂ 'ਚ ਗੁਜ਼ਾਰਾ ਕਰਦੀ, ਕਮ ਸੇ ਕਮ ਆਪਣੇ ਘਰ ਤੇ ਜਾਂਦੀ। ਉਹ ਤੇ ਪੱਲਾ ਹੀ ਨਹੀਂ ਫੜਾਉਂਦੇ ਪਏ।
ਉਹਨਾਂ ਤੈਨੂੰ ਪੱਲਾ ਨਹੀਂ ਫੜਾਉਣਾ, ਤੂੰ ਹਰਕਤਾਂ ਹੀ ਏਦਾਂ ਦੇ ਉਹਨਾਂ ਨਾਲ ਕੀਤੀਆਂ। ਤੂੰ ਉਹਨਾਂ ਦਾ ਬੰਦਾ ਹੀ ਨਹੀਂ ਸਮਝਿਆ ਤੇ।
ਹਿੱਸਾ ਤੈਨੂੰ ਉਹਨਾਂ ਕੀ ਦੇਣਾ?
ਹੁਣ ਤਾਂ ਮਾੜਾ ਵਕਤ ਹੀ ਚੱਲਦਾ ਪਿਆ। ਹੁਣ ਤਾਂ ਮੈਨੂੰ ਸਾਰੇ ਹਾਲਾਤਾਂ ਦਾ ਪਤਾ ਲੱਗ ਗਿਆ ਕਿ ਕਿਵੇਂ ਗੁਜ਼ਾਰਾ ਕਰੀਦਾ ਮਾੜੇ ਵਕਤ ਵਿੱਚ ਵੀ। ਤੇ ਆਖਰ ਵੇਖ ਲਓ, ਆਪਣੇ ਭਰਾ ਭਾਬੀ ਨੇ ਹੀ ਪਨਾਹ ਦਿੱਤੀ, ਉਹੀ ਕੰਮ ਆਏ।
ਵੇਖ ਲਾ, ਹੁਣ ਤੂੰ ਆਪਣੇ ਮੂੰਹੋਂ ਹੀ ਕਿਹਾ ਵਾ ਵੀ ਸਾਡੀ ਕਿਸੇ ਨੇ ਹੈਲਪ ਨਹੀਂ ਕੀਤੀ, ਨਾ ਕਿਤੇ ਕਿਸੇ ਯਾਰ ਦੋਸਤ ਨੇ, ਨਾ ਤੁਹਾਡੇ ਉਹ ਪਿਛਲਿਆਂ ਨੇ, ਤੇਰੇ ਸਹੁਰਿਆਂ ਨੇ। ਤੇ ਵੇਖ ਲਾ, ਫੇਰ ਤੂੰ ਆਪ ਹੀ ਕਿਹਾ ਵੀ ਭਰਾ ਭਰਜਾਈ ਕੰਮ ਆਏ ਆ। ਤੇ ਪੁੱਤ, ਮੇਰੀ ਸੁਣ ਲਾ ਹੁਣ ਗੱਲ, ਇਸ ਗੱਲ ਦਾ ਨਜਾਇਜ਼ ਫਾਇਦਾ ਨਾ ਉਠਾਈਂ। ਉਹ ਆ ਵਿਚਾਰੇ ਭੋਲੇ, ਉਹਨਾਂ ਨੂੰ ਫੇਰ ਵੀ ਤੇਰੇ ਤੇ ਤਰਸ ਆ ਗਿਆ ਵੀ ਤੂੰ ਸਾਡੀ ਭੈਣ ਆ। ਤੇ ਪੁੱਤ, ਇਹ ਨਾ ਹੋਵੇ ਵੀ ਉਹਨਾਂ ਦਾ ਹੀ ਝੁੱਗਾ ਚੌੜ ਕਰਕੇ ਤੇ ਫੇਰ ਨਿਕਲ ਜੇ। ਤੇ ਪੁੱਤ, ਜੇ ਕਿਤੇ ਇਹੋ ਜਿਹੀ ਗੱਲ ਹੋਈ ਨਾ, ਤੇ ਅਸੀਂ ਤੈਨੂੰ ਇੱਕ ਮਿੰਟ ਬਰਦਾਸ਼ਤ ਨਹੀਂ ਕਰਨਾ, ਫੜ ਕੇ ਬਾਹੋਂ ਤੇ ਤੈਨੂੰ ਫੇਰ ਬਾਹਰ ਕੱਢ ਦੇਣਾ ਈ। ਹੁਣ ਇਹ ਆਪਣੀ ਗੱਲ ਦਿਮਾਗ ਦਿਲ ਦੇ ਵਿੱਚ ਗੱਲ ਪਾ ਲਾ ਵੀ ਮੇਰੀ ਮਾਂ ਨੇ ਮੈਨੂੰ ਕੀ ਸਮਝਾਇਆ ਸੀ।
ਨਹੀਂ ਮੰਮੀ, ਤੁਸੀਂ ਬਾਰ-ਬਾਰ ਨਾ ਮੈਨੂੰ ਕਹੋ, ਮੈਨੂੰ ਸ਼ਰਮਿੰਦਾ ਨਾ ਕਰੋ। ਮੈਂ ਕਿਉਂ ਕਰਾਂਗੀ ਆਪਣੇ ਭਰਾ ਭਾਬੀ ਨਾਲ ਮਾੜਾ? ਉਹਨਾਂ ਨੇ ਵੇਖੋ ਮੇਰੀ ਕਿੰਨੀ ਮਦਦ ਕੀਤੀ ਤੇ ਮੈਂ ਉਹਨਾਂ ਨਾਲ ਮਾੜਾ ਕਰਾਂਗੀ? ਜੋ ਪਾਸਟ ਵਿੱਚ ਮੇਰੇ ਕੋਲ ਗਲਤੀਆਂ ਹੋ ਗਈਆਂ, ਹੁਣ ਮੈਂ ਰਿਪੀਟ ਨਹੀਂ ਕਰਾਂਗੀ ਉਹ ਗਲਤੀਆਂ ਨੂੰ। ਸਮਝੋ ਤੁਸੀਂ, ਮੇਰੀ ਹੁਣ ਭਾਬੀ ਭੈਣਾਂ ਵਰਗੀ ਹੈ। ਮੈਂ ਵੇਖਣਾ ਉਹਦਾ ਕਿੰਨਾ ਸਾਥ ਦਿੰਦੀ, ਹਰ ਕੰਮ 'ਚ ਉਹਦੀ ਹੈਲਪ ਕਰਾਂਗੀ।
ਠੀਕ ਆ, ਜੇ ਇਹ ਗੱਲ ਆ ਨਾ ਪੁੱਤ, ਤੇ ਫਿਰ ਚੰਗੀ ਰਵੀਂ, ਕੰਮ ਧੰਦਾ ਕਰਾਵੀਂ ਆਪਣੀ ਭਰਜਾਈ ਨਾਲ ਸਾਰਾ, ਲੀੜਾ ਕੱਪੜਾ ਲੈਣ ਗਿਆ, ਕੋਈ ਬਾਜ਼ਾਰੋਂ ਚੀਜ਼ ਲੈਣ ਗਿਆ, ਦੋਵੇਂ ਭੈਣਾਂ ਇਕੱਠੀਆਂ ਗਈਆਂ।
ਕੋਈ ਫਿਕਰ
ਪੁੱਤ, ਰਲ ਕੇ ਰਹਿਣਾ ਵਾ, ਹੁਣ ਕੋਈ ਵਿਤਕਰਾ ਨਹੀਂ ਕਰਨਾ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ। ਵੇਖਣਾ ਭਾਬੀ ਨਾਲ, ਉਹਦੇ ਉੱਠਣ ਤੋਂ ਪਹਿਲੇ ਮੈਂ ਸਫਾਈਆਂ ਕਰ ਦੇਣੀਆਂ ਕਰਨੀਆਂ। ਵੇਖਣਾ ਹੁਣ ਮੈਂ ਇਹਨੂੰ, ਤੁਸੀਂ ਨਾ ਜਲਦੀ ਉਠਾ ਦਿਆ ਕਰੋ।
ਚੱਲ।
ਉਹਨੂੰ ਮੈਂ ਖੇਚਲ ਦੇਣੀ ਨਹੀਂ, ਉਹਨੂੰ ਲੱਗੇ ਹੀ ਨਾ ਕਿ ਮੇਰੀ ਨਨਾਣ ਮੇਰੇ ਘਰ ਰਹਿੰਦੀ ਵੀ, ਮੈਂ ਕਿਉਂ ਉਹਦੇ ਤੇ ਬੋਝ ਬਣਨਾ ਕਿ ਨਹੀਂ? ਵੇਖੋ ਗਰਮੀ ਕਿੰਨੀ, ਉਹ ਵਿਚਾਰੀ ਇਕੱਲੀ ਲੱਗੀ ਰਹਿੰਦੀ ਕਿਚਨ 'ਚ, ਮੈਂ ਖੁਦ ਉਹਦੀ ਮਦਦ ਕਰਾਂਗੀ, ਕੋਈ ਫਿਕਰ ਨਾ ਕਰੋ ਤੁਸੀਂ।
ਵੇਖ ਲਾ, ਇੱਕ ਭਰਜਾਈ ਹੋ ਕੇ ਤੇ ਭਰਾ, ਭਰਜਾਈ ਹੋ ਕੇ ਤੈਨੂੰ ਘਰ ਵਾੜ ਲਿਆ, ਤੇ ਇੱਕ ਮੈਂ ਮਾਂ ਵਾਂ, ਮੈਂ ਨਹੀਂ ਹਾਂ, ਜੇ ਮੈਂ ਘਰ ਹੁੰਦੀ ਤੇ ਤੈਨੂੰ ਘਰ ਨਹੀਂ ਵਾੜਨਾ। ਉਹਨਾਂ ਦੇ ਸਿਰ ਨੂੰ ਅਸੀਸਾਂ ਦੇ।
ਸਹੀ ਗੱਲ ਹੈ, ਮੇਰੀ ਭਾਬੀ ਵਰਗਾ ਤੇ ਕੋਈ ਹੈ ਹੀ ਨਹੀਂ। ਮੇਰੇ 'ਚ ਹੀ ਕਮੀਆਂ ਸੀ ਜਿਹੜਾ ਮੈਂ ਉਹਨੂੰ ਪਹਿਚਾਣ ਹੀ ਨਾ ਸਕੀ।
ਚੱਲ, ਆਪਣੀਆਂ ਕਮੀਆਂ ਹੁਣ ਦੁਬਾਰਾ ਨਾ ਦੁਹਰਾਵੀਂ। ਤੈਨੂੰ ਮੈਂ ਬਾਰ-ਬਾਰ ਇਹੋ ਗੱਲ ਆਂਦੀ।
ਨਹੀਂ ਮੰਮੀ, ਤੁਸੀਂ ਫਿਕਰ ਹੀ ਨਾ ਕਰੋ, ਮੈਂ ਕਹਿੰਦੀ ਵੀ ਨਾ, ਤੁਸੀਂ ਫਿਕਰ ਨਾ ਕਰੋ, ਤੁਸੀਂ ਬੇਫਿਕਰ ਹੋ ਬਸ।
ਠੀਕ ਹੈ।
ਕਿੱਥੇ ਭਾਬੀ?
ਆਵੇ ਇੱਥੇ ਹੀ ਹੋਣੀ ਹੈ ਰਸੋਈ 'ਚ। ਚੱਲ।
ਤੁਸੀਂ ਮੈਨੂੰ ਜਲਦੀ ਉਠਾਉਂਦੇ ਕਿਉਂ ਨਹੀਂ ਹੋ? ਤੁਹਾਨੂੰ ਮੈਂ ਕਿਹਾ ਨਾ ਤੇ
ਚੱਲ ਕੋਈ ਗੱਲ ਨਹੀਂ, ਅੱਜ ਦੀ ਕੋਈ ਗੱਲ ਨਹੀਂ, ਹੁਣ ਜਲਦੀ ਉੱਠਿਆ ਕਰੀਂ, ਉਹਦੇ ਨਾਲ ਹੱਥ ਪੱਲਾ ਮਾਰਿਆ ਤੇ ਆਟਾ ਗੁੰਨ ਦੇ, ਲਾਗੋਂ ਕੋਈ ਭਾਂਡਾ ਛੰਨਾ ਹੀ ਮਾਂਜ ਦੇ। ਚੱਲ ਜਾ ਹੁਣ ਤੂੰ ਵੀ ਉਹਦੇ ਨਾਲ
ਤੁਹਾਨੂੰ ਪਤਾ ਜਦ ਮੈਂ ਸੋ ਜਾਂਦੀ, ਮੇਰੇ ਕੋਲ ਆਪਣੇ ਆਪ ਤੇ ਉੱਠਿਆ ਨਹੀਂ ਜਾਂਦਾ, ਇੰਨੀ ਪੱਕੀ ਨੀਂਦ ਆਉਂਦੀ ਮੈਨੂੰ।
ਹੁਣ ਪੱਕੀਆਂ ਪੁੱਕੀਆਂ ਨੀਂਦਾਂ ਨਹੀਂ ਨਾ ਹੈਗੀਆਂ, ਹੁਣ ਕੰਮ ਕਰੋ ਤੇ ਰੋਟੀ ਖਾਓ। ਇਹ ਥੋੜਾ ਵੀ ਤੈਨੂੰ ਉਹਨੇ
ਸਾਡੀ ਫੈਮਿਲੀ ਵੀ ਤੇ ਹੈ, ਉਹਦੇ ਤੇ ਬੋਝ ਥੋੜੀ ਨਾ ਬਣਨਾ। ਅਗਲੀ ਕਵੇ ਫੇਰ ਮੁੜ ਕੇ ਮਨ ਚ ਆ ਹੀ ਜਾਂਦਾ ਕਿ ਇਕੱਲੀ ਮੈਂ ਲੱਗੀ ਰਹਿੰਦੀ ਆ ਤੇ ਉਹ ਵੇਖ ਆਰਾਮ ਨਾਲ ਸੁੱਤੀ ਆ। ਕਦੀ ਨਾ ਕਦੀ ਤੇ ਬੰਦੇ ਦੇ ਮਨ ਚ ਆ ਹੀ ਜਾਂਦਾ। ਤੇ ਫਿਰ ਆਪਾਂ ਬੋਝ ਥੋੜੀ ਨਾ ਬਣਨਾ ਕਿ ਨਹੀਂ?
ਸਿਆਣੀ ਬਣ ਹੁਣ।
ਹੁਣ ਮੈਂ ਸਿਆਣੀ ਹੈਗੀ ਹਾਂ, ਉਹ ਪਹਿਲੇ ਵਾਲੀ ਗੁਰਪ੍ਰੀਤ ਨਹੀਂ ਰਹੀ ਹੁਣ, ਹੁਣ ਸਿਆਣੀ ਬਣ
ਚੱਲ ਵੇਖ ਉਹ ਕੀ ਕੰਮ ਕਰਨ ਡਈ ਆ, ਨਾਲ ਉਹਦੇ ਕੰਮ ਕਰਾ, ਅਗਲੀ ਨੇ ਖੁਸ਼ ਹੋ ਜਾਣਾ ਵੀ ਵੇਖ ਲਾ, ਚਾਹ ਪੀਤੀ ਤੇ ਮੇਰੇ ਮਗਰੇ ਕੰਮ ਕਰਨ ਆ ਗਈ ਆ।
ਠੀਕ।
ਚਲੋ ਸ਼ੁਕਰ ਆ ਕਿਤੇ ਇਹਨੂੰ ਮੱਤ ਬੁੱਧ ਰੱਬ ਨੇ ਪਾਈ ਆ, ਮੇਰੇ ਨੂੰਹ ਪੁੱਤ ਨੇ ਘਰ ਵਾੜ ਲਿਆ, ਉਹ ਬੜਾ ਮੈਂ ਸ਼ੁਕਰਾਨਾ ਉਹਨਾਂ ਦਾ ਕਰਦੀ ਆ। ਤੇ ਪਰ ਇਹ ਗੁਰਪ੍ਰੀਤ ਨੂੰ ਵੀ ਅਕਲ ਆਉਣੀ ਚਾਹੀਦੀ ਹੈ ਨਾ ਪੈ ਮੈਂ ਹੁਣ ਰਲ ਕੇ ਰਵਾਂ, ਹੁਣ ਮੈਂ ਆਪਣੇ ਦਿਲ ਦੇ ਵਿੱਚ ਦਿਮਾਗ ਦੇ ਵਿੱਚ ਕੋਈ ਗੰਦਾ ਨਾ ਭਰਾਂ ਵੀ ਮੈਂ ਇਹਨਾਂ ਨਾਲ ਆਹ ਕਰਦਾ ਤੇ ਆਹ ਕਰਦਾ। ਚਲੋ ਵੇਖੋ ਹੁਣ ਜਿਉਂ ਜਿਉਂ ਰਹੂਗੀ ਪਤਾ ਲੱਗੂਗਾ।